ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਚੀਮਾ ਕਲਾਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਾਲਕ ਵੀਰ ਦਾ ਨਾਮ ਸਤਨਾਮ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਗਾਵਾਂ ਦੇ ਵਿੱਚ 8 ਨਗ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚ 7 ਗਾਵਾਂ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ ਹੋਣਗੀਆਂ ਤੇ ਇੱਕ ਗਾਂ ਗੱਭਣ ਹੋਊਗੀ। ਇਹਨਾਂ ਪਸ਼ੂਆਂ ਦੀ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ ਜੀ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਬਾਬਾ ਜੀ, ਠੀਕ ਠਾਕ?
ਹੋਰ ਚੜ੍ਹਦੀ ਕਲਾ ਜੀ, ਹੋਰ ਖਹਿਰਾ ਸਾਹਿਬ ਠੀਕ ਠਾਕ ਜੀ?
ਵਧੀਆ ਵਧੀਆ, ਹਾਂਜੀ ਹਾਂਜੀ, ਵਧੀਆ ਵਧੀਆ। ਤੁਸੀਂ ਦੱਸੋ ਕਿੱਦਾਂ ਕੰਮ ਕਾਰ ਵਧੀਆ ਚੱਲੀ ਜਾਂਦਾ?
ਹਾਂਜੀ ਹਾਂਜੀ, ਕਿਰਪਾ ਜੀ, ਚੜ੍ਹਦੀ ਕਲਾ।
ਠੀਕ ਹੈ ਜੀ।
ਸਟਾਰਟ ਕੀਤਾ ਫੇਰ ਕੰਮ, ਮਤਲਬ ਕਿ 2-3 ਮਹੀਨੇ ਬੰਦ ਰਿਹਾ।
ਆ ਵਿੱਚੋਂ ਥੋੜੀ ਬ੍ਰੇਕ ਲੱਗੀ ਰਹੀ ਫਿਰ। ਹਾਂ ਠੀਕ।
ਹਾਂਜੀ ਹਾਂਜੀ, ਆਪਣਾ ਗੱਡੀ ਗੁੱਡੀ ਦਾ ਨਾਲ ਤੇ ਇੱਕ ਆਹ ਬਣਾਉਣਾ ਸੀ ਕੁਆਟਰ ਇਹਨਾਂ ਲਈ, ਤੇ ਆਹੋ ਇਹ ਸਾਰੇ ਫਿਰ ਛੱਤ ਦਿੱਤਾ ਕੱਚਾ, ਤੇ ਇੱਕ ਫਿਰ ਰਾਜਸਥਾਨ ਦਾ ਹੀ ਮਾਲ ਲਿਆਉਣੇ ਆਪਾਂ।
ਅੱਛਾ, ਆਹ ਪਸ਼ੂਆਂ ਦਾ ਸ਼ੈੱਡ should ਤਿਆਰ ਕੀਤਾ ਸਾਰਾ ਨਵਾਂ। ਠੀਕ ਹੈ ਜੀ। ਅੱਛਾ ਅੱਛਾ, ਰਾਜਸਥਾਨ ਚੋਂ ਗਾਵਾਂ ਸਾਰੀਆਂ ਉੱਧਰੋਂ ਹੀ ਆਉਂਦੀਆਂ।
ਹਾਂਜੀ ਹਾਂਜੀ ਹਾਂਜੀ, ਅੱਗੇ ਵੀ ਲਿਆਂਦੀਆਂ ਸੀ ਪੰਜ ਛੇ, ਇਦਾਂ ਹੀ ਵੇਗੀਆਂ, ਤੇ ਹੁਣ ਹਾਲੇ ਤਿੰਨ ਆਉਣ ਡੀਆਂ, ਇੱਕ ਹਾਲੇ ਗੱਡੀ ਆਉਣ ਡਈ ਆ, ਰਾਤ ਆਊਗੀ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਇੱਕ ਉਹ ਪਸ਼ੂ ਆਪਣੇ ਕੋਲ ਆ ਗਏ ਸੱਜਰ।
ਠੀਕ ਹੈ ਜੀ। ਅੱਜ ਯਾਨੀ ਕਿ ਟੋਟਲ 8-9 ਨਗ ਆਪਣੇ ਕੋਲ ਹੈਗੇ ਆ, ਜਿਨ੍ਹਾਂ ਦੇ ਵਿੱਚ ਇੱਕ ਗੱਭਣ ਤੇ ਬਾਕੀ ਸਾਰੀਆਂ ਸੂਈਆਂ।
ਹਾਂਜੀ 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 ਹਾਂਜੀ, ਉਹ ਹਾਂਜੀ ਹਾਂਜੀ ਹਾਂਜੀ, ਉਹ ਤਾਂ ਕਰਕੇ ਤੁਹਾਨੂੰ ਅਰਜੈਂਟ ਸੱਦਿਆ, ਭਾਵੇਂ ਉਹ ਵੀ ਪਾਉਂਦੇ।
ਹਾਂਜੀ।
ਸਵੇਰੇ ਹਜ਼ੂਰ ਸਾਹਿਬ ਜਾਣਾ ਅਸੀਂ ਤੇ ਪਿੰਡੋਂ ਸੰਗਤ ਲੈ ਗਏ, ਤੇ ਗੱਡੀ ਤਿਆਰ ਆ, ਤੇ ਤਾਂ ਕਰਕੇ ਮੈਂ ਵੀਡੀਓ ਪਾ ਜਾ।
ਅੱਛਾ ਜੀ, ਠੀਕ ਠੀਕ, ਚਲੋ ਸ਼ੁਕਰ ਸ਼ੁਕਰ ਜੀ। ਠੀਕ ਹੈ ਜੀ।
ਤੇ ਹਾਂਜੀ ਹਾਂਜੀ,
ਅੱਛਾ ਬਾਬਾ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਐਡਰੈਸ ਆਪਣਾ ਇੱਕ ਵਾਰੀ ਬੋਲ ਦਈਏ।
ਐਡਰੈਸ ਨਾਮ ਸਤਨਾਮ ਸਿੰਘ, ਪਿੰਡ ਚੀਮਾ ਕਲਾਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ ਹਾਂਜੀ ਹਾਂਜੀ। ਫੋਨ ਨੰਬਰ ਦੱਸ ਦਈਏ।
95771 73002।
ਹਾਂਜੀ, ਠੀਕ ਹੈ ਜੀ।
ਤੇ ਇੱਕ ਆ ਵੀਰ ਦਾ ਨੰਬਰ ਦੇਣਾ, ਇਹਨੇ ਇੱਥੇ ਮਗਰੋਂ ਰਹਿਣਾ ਤੇ ਕੋਈ ਬੰਦਾ ਹੁੰਦਾ ਇਧਰ ਆ, ਇਹ ਨੰਬਰ ਨਾ ਇਹ ਨੰਬਰ ਦੱਸ ਆਪਦਾ
ਹਾਂਜੀ ਹਾਂਜੀ, ਨੰਬਰ ਦੱਸ ਦੇ ਵੀਰ ਆਪਣਾ।
ਨੰਬਰ। ਚਲੋ ਮੈਂ ਕੱਢ ਕੇ ਲਾ ਦੇਣਾ ਹੁੰਦਾ, ਮੈਨੂੰ ਮੂੰਹ ਜ਼ਬਾਨੀ ਯਾਦ ਨਹੀਂਗਾ।
ਹਾਂਜੀ ਹਾਂਜੀ, ਕੋਈ ਨਹੀਂ ਕੋਈ ਨਹੀਂ।
ਤੇ 259 54 551
87 87259 54551।
51।
ਠੀਕ ਹੈ ਜੀ, ਨੰਬਰ ਆਪਾਂ ਸਕਰੀਨ ਤੇ ਵੀ ਚਲਾ ਦਾਂਗੇ ਵੀਰ ਦਾ ਨਾਲ ਹੀ ਹੈ ਨਾ।
ਹਾਂਜੀ ਹਾਂਜੀ ਹਾਂਜੀ, ਇਹ ਵੀ ਚਲਾ ਦਿਓ।
ਠੀਕ ਹੈ ਜੀ। ਅੱਛਾ ਬਾਬਾ ਜੀ, 8 ਤੋਂ 9 ਨਗ ਆਪਣੇ ਕੋਲ ਹੈ ਨਾ, ਜਿਨ੍ਹਾਂ ਦੇ ਵਿੱਚ ਇੱਕ ਗਾਂ ਗੱਭਣ ਤੇ ਬਾਕੀ ਸਾਰੇ ਪਸ਼ੂ ਤਕਰੀਬਨ ਸੂਏ ਸੀ।
ਹਾਂਜੀ, 8 ਤੋਂ 9 ਨਾਲ। ਹਾਂਜੀ ਹਾਂਜੀ, ਇੱਕ ਆਪਣੇ ਕੋਲ 10 ਲੀਟਰ ਵਾਲੀ ਤੋਕੜ, ਇੱਕ ਗੱਭਣ ਆ, ਤੇ ਇੱਕ ਆਪਣੇ ਕੋਲ 20-21 ਲੀਟਰ ਵਾਲੀ ਆ ਵੱਡੀ।
ਅੱਛਾ ਜੀ, ਠੀਕ ਹੈ ਜੀ। ਚੰਗੀ ਵੱਡੀ ਗਾਂ ਹੈ ਨਾ।
ਹਾਂਜੀ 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 ਹਾਂਜੀ, ਤੇ ਬਾਕੀ ਰਾਜਸਥਾਨ ਦਾ ਮਾਲ ਆ ਸਾਰਾ।
ਠੀਕ ਹੈ ਜੀ। ਅੱਛਾ ਜੀ, ਸ਼ੁਰੂ ਕਰੀਏ ਆਪਾਂ ਇਸ ਗਾਂ ਤੋਂ ਪਹਿਲਾਂ, ਜਿਹੜੀ ਇੱਕ ਨੰਬਰ ਤੇ ਬੱਧੀ ਹੈ, ਗੱਭਣ ਗਾਂ ਤੋਂ ਸ਼ੁਰੂ ਕਰ ਲਈਏ।
ਹਾਂਜੀ, ਗੱਭਣ ਤੋਂ ਹੀ। ਹਾਂਜੀ ਹਾਂਜੀ, ਇਹ ਜੀ ਇਹ ਦੂਜੇ ਸੂਏ ਆ।
ਕਿੰਨਵਾਂ ਸੂਆ ਸੂਣੀ ਹੈ ਜੀ? ਦੂਜਾ ਸੂਆ ਸੂਣਾ।
ਹਾਂਜੀ ਹਾਂਜੀ, ਸੀਲ ਸਵਾਊ ਆ ਖਹਿਰਾ ਸਾਹਿਬ, ਆ ਦੇਖੋ, ਇਹ ਜਿੱਧਰ ਮਰਜ਼ੀ ਭਾਵੇਂ ਨਹੀਂ ਬਹਿ ਜਾਓ ਥੱਲੇ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ, ਮਤਲਬ ਤਿਆਰੀ ਕੀਤੀ ਆ ਲਵਾਂਗੇ ਦੁੱਧ ਹੈ ਨਾ ਸ਼ੁਰੂ।
ਹਾਂਜੀ ਹਾਂਜੀ, ਬਿਲਕੁਲ ਤਿਆਰੀ ਆ, ਉਹਨਾਂ 8-10 ਦਿਨ ਲੈਂਦੀ ਹਲੇ।
ਠੀਕ ਹੈ ਜੀ।
ਹਾਂਜੀ, ਖੋਲ।
ਕੱਢੀਏ ਵੀਰ ਬਾਹਰ ਨੂੰ।
ਦੋਸਤੋ, ਦੂਜਾ ਸੂਆ ਸੂਣੀ ਆ ਤੇ ਟਾਈਮ ਅਜੇ ਜਿਹੜਾ ਸੂਣ ਦੇ ਵਿੱਚ 8 ਤੋਂ 10 ਦਿਨ ਦਾ ਬਾਕੀ ਪਿਆ ਵਾ। ਬਾਕੀ ਦੋਸਤੋ, ਟਾਈਮ ਵੱਧ ਵੀ ਖੜ ਸਕਦੀ ਹੈ ਤੇ ਘੱਟ ਵੀ ਦੋਸਤੋ, ਇਹ ਕੁਦਰਤ ਤੇ ਜਾਣਦੀ ਹੈ। ਸਿੰਗ ਦੋਸਤੋ ਜ਼ਰੂਰ ਹੈਗਾ ਜੀ।
ਐਨੂੰ ਐਨੂੰ ਲੈ ਜੀ, ਐਨੂੰ ਲੈ ਜੀ, ਐਨੂੰ ਐਨੂੰ ਲੈ।
ਇਹ ਵੀਰ ਕਹਿੰਦਾ ਵੀ ਮਾਲ ਸਾਰਾ ਰਾਜਸਥਾਨ ਦੇ ਵਿੱਚੋਂ ਲਿਆਂਦਾ, ਇਸ ਕਰਕੇ ਸਿੰਗ ਦੋਸਤੋ ਤੁਹਾਨੂੰ ਪਤਾ ਰਾਜਸਥਾਨ ਵਾਲੇ ਵੀਰ ਘੱਟ ਹੀ ਦਿਖਾਉਂਦੇ। ਕੱਦ ਕਾਠ ਦੋਸਤੋ ਗਾਂ ਦਾ ਕਰ ਲਓ ਚੈੱਕ, ਸੋਹਣੀ ਹੈ ਦੋਸਤੋ ਪੂਰੀ।
ਉਧਰ ਖਹਿਰਾ ਸਾਹਿਬ ਕੋਈ ਸਿੰਗ ਬਹੁਤ ਘੱਟ ਤੋਂ ਦਿਖਾਉਂਦੇ ਆ ਤੇ ਸਾਹੀਵਾਲ ਦੇਸੀ ਬਰੀਡ ਦੇ ਵਿੱਚ ਆ।
ਠੀਕ ਹੈ ਜੀ। ਲੈ ਵੀਰ ਮੋੜ। ਠੀਕ ਹੈ ਜੀ।
ਹਾਂਜੀ ਹਾਂਜੀ
ਹਰ ਇੱਕ ਇਲਾਕੇ ਦਾ ਆਪਣਾ ਆਪਣਾ ਹੋ ਜਾਂਦਾ ਹੈ ਨਾ।
ਹਾਂਜੀ ਹਾਂਜੀ, ਆਪਣਾ ਆਪਣਾ ਵਾ ਤੇ ਬਾਕੀ ਠੰਡੀਆਂ ਵਾ, ਇਹ ਨਹੀਂ ਗੱਲ ਆ, ਟੈਨਸ਼ਨ ਲੈ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਦੋਸਤੋ, ਪਸ਼ੂ ਜਦੋਂ ਓਪਰੇ ਥਾਂ ਤੇ ਆਉਂਦਾ ਵਾ ਤੇ ਓਪਰਾਪਨ ਪਸ਼ੂ ਥੋੜਾ ਜਿਹਾ ਜ਼ਰੂਰ ਕਰ ਜਾਂਦਾ ਕਈ ਵਾਰੀ।
ਹਾਂਜੀ ਹਾਂਜੀ, ਉਤਰਾ ਨਹੀਂ ਸੰਧੂ ਸਾਹਿਬ, ਉਤਰਾ ਵਾ, ਉਤਰਾ ਨਹੀਂ ਕੋਈ ਚੱਕਰ, ਉਤਰਾ ਭਾਵੇਂ ਜਿਸ ਤਰ੍ਹਾਂ ਮਰਜ਼ੀ ਭਾਵੇਂ, ਹਾਂ ਕੋਈ ਗੱਲ ਨਹੀਂ।
ਲਓ ਜੀ, ਬਿਲਕੁਲ ਸੀਸ ਲੱਗ ਗਿਆ ਜੀ। ਲਓ ਜੀ, ਕਰੋ ਜੀ ਚੈੱਕ, ਜਿੱਦਾਂ ਮਰਜ਼ੀ ਜਿੱਦਾਂ ਦੀ ਮਰਜ਼ੀ ਕਰੀ ਜਾਓ ਜੀ ਚੈੱਕ।
ਅੱਛਾ ਮੈਂ ਇਹ ਨਹੀਂ ਵੀ ਬਹਿ ਉਤਰਾ ਵੇਖੋ, ਉਤਰਾ ਮਤਲਬ ਕਿ ਬਗਾਨੇ ਥਾਂ ਤੋਂ ਡਰਦਾ ਥੋੜਾ, ਬਾਕੀ ਐਨ।
ਠੀਕ ਹੈ। ਐ ਦੋਸਤੋ ਪੂਰੀ ਅਸਲ ਪੂਛ ਚੁੱਕ ਕੇ ਖੜ ਗਈ ਹੈ।
ਹਾਂਜੀ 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 ਹਾਂਜੀ, ਠੰਡੀ ਠਵਾ, ਇਸ ਤਰ੍ਹਾਂ ਨਹੀਂ ਗੱਲ।
ਠੀਕ ਹੈ ਜੀ।
ਹਾਂਜੀ
ਅੱਛਾ, ਤੇ ਬਾਬਾ ਜੀ ਮੁੱਲ ਇਹਦਾ ਕਿੰਨਾ ਕੁ ਕਰਨਾ?
ਸੰਧੂ ਸਾਹਿਬ ਮੰਗੀਏ ਭਾਵੇਂ 40 38, ਇੱਕੋ ਹੀ ਮੁੱਲ ਆ, 35,000 ਰੁਪਏ ਦੀ ਦੇ ਦਾਂਗੇ।
ਹਾਂਜੀ, ਠੀਕ ਹੈ ਜੀ। 35,000 ਤੋਂ ਕੋਈ ਮਾਨਤਾਨ ਹੋ ਸਕਦਾ?
ਹਾਂਜੀ ਹਾਂਜੀ ਹਾਂਜੀ, 35,000 ਤੋਂ ਕੋਈ ਮਾਣ ਤਾਣ ਕਰ ਦਿਆਂਗੇ, ਛੋੜ ਛੱਪਾ ਕਰ ਦਿਆਂਗੇ, ਖੁੱਲਾ ਮਾਣ ਤਾਣ, ਕੋਈ ਵੀਰ ਫੋਨ ਕਰੇ ਤੇ ਖੁੱਲਾ ਕਰ ਦਿਆਂਗੇ।
ਠੀਕ ਹੈ ਜੀ। ਠੀਕ ਹੈ ਜੀ।
ਦੁੱਧ ਨੂੰ ਇਹ ਚੰਗੀਆਂ ਵਾ, ਅੱਗੇ ਵੀ ਲਿਆਂਦੀਆਂ, ਦੁੱਧ ਨੂੰ ਬਹੁਤ ਵਧੀਆ ਵਾ, ਦੇਸੀ ਬਰੀਡ ਆ ਇਹ, ਜਿਹੜਾ ਘਰਾਂ 'ਚ ਦੁੱਧ ਜਿਹੜੇ ਪੀਂਦੇ ਨੇ ਲੋਕ ਤੇ ਉਹਨਾਂ ਵਾਸਤੇ ਬਹੁਤ ਬੈਨੀਫਿਟ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਠੀਕ ਹੈ ਜੀ। ਠੀਕ ਹੈ ਜੀ।
ਛੋਟੇ ਭਾਅ ਵਾ, ਸੱਜਰ ਆ ਤੇ ਕੋਈ 10 ਦਿਨ ਲੈ ਜਾਊਗੀ।
ਠੀਕ ਹੈ ਜੀ।
ਹਾਂਜੀ ਹਾਂਜੀ
35,000 ਰੁਪਈਆ ਦੋਸਤੋ ਡਿਮਾਂਡ ਰੱਖੀ ਗਈ ਹੈ। ਬਾਕੀ ਮਾਨਤਾਨ ਜਿਹੜਾ ਹੋਊਗਾ ਤੁਹਾਡਾ ਮੌਕੇ ਤੇ ਹੋਊਗਾ। ਗਾਂ ਦੋਸਤੋ ਸੋਹਣੀ ਹੈ, 8 ਤੋਂ 10 ਦਿਨ ਦਾ ਟਾਈਮ ਅਜੇ ਖੜਦੀ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਅਜੇ ਵਲ ਝੋਲਾ ਵੇਖੋ ਜੀ।
ਆ ਲੈ ਆਖੋ, ਆ ਸੀਲੀਆਂ ਸਾਲੀਆਂ ਸਾਰੀਆਂ ਨੇ ਕੱਢ ਦੇਣੀਆਂ।
ਲਓ ਜੀ ਦੋਸਤੋ, ਐਨ ਕਰ ਲਓ ਚੈੱਕ, ਪੂਰੀ ਮਸਤ ਦੋਸਤੋ ਖਲੋਗੀ ਜੀ।
ਹਾਂਜੀ ਹਾਂਜੀ
ਲਓ ਪੂਛ ਚੁੱਕੇ ਕਰੋ ਚੈੱਕ।
ਹਾਂਜੀ ਹਾਂਜੀ, ਬਿਲਕੁਲ ਠੰਡੀ ਆ ਜੀ। ਆਹ ਤਾਂ ਭਾਵੇਂ ਇਹ ਨਹੀਂ ਕੋਈ ਲੱਤ ਛਾੜ ਵਾਲਾ ਨਹੀਂ ਕੰਮ।
ਲਓ ਜੀ ਦੋਸਤੋ। ਠੀਕ ਹੈ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ। ਅੱਛਾ, ਇਸ ਤੋਂ ਅੱਗੇ ਜਿਹੜੀ 2 ਨੰਬਰ ਦੀ ਡਿਟੇਲ ਦੱਸੀਏ ਆਪਾਂ ਬਾਬਾ ਜੀ,
ਇਹ ਸੂਈ ਸਵਾਈ ਆ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ ਹਾਲੇ ਦਿਨ 5-6 ਹੋਏ ਆ, 5 ਤੋਂ 6 ਦਿਨ।
5 ਤੋਂ 6 ਦਿਨ ਦਾ ਟਾਈਮ।
ਨਾੜੂਆ ਨਾਲ ਵੱਛੀ ਆ ਮਗਰ ਇਹਦੇ।
ਅੱਛਾ, ਇਹਦੇ ਮਗਰ ਵੱਛੀ ਹੈ ਜੀ।
ਹਾਂਜੀ ਹਾਂਜੀ, ਵੱਛੀ ਆ ਬਹੁਤ ਵਧੀਆ ਇਹਦੇ ਮਗਰ।
ਅੱਛਾ, ਹੁਣ ਜਿਹੜਾ ਮੌਕੇ ਦਾ ਦੁੱਧ ਤਿਆਰ ਹੈ ਕਿੰਨਾ?
ਮੌਕੇ ਦਾ ਦੁੱਧ ਇਹਦੇ ਥੱਲੇ ਹੈਗਾ ਜੀ 10-11 ਲੀਟਰ ਤੇ ਦੁੱਧ ਵਧੂਗੀ 12-13 ਲੀਟਰ ਇਹ ਕਰੂਗੀ।
10 ਤੋਂ 11 ਲੀਟਰ। ਠੀਕ ਹੈ ਜੀ।
ਹਾਲੇ ਮੈਲੇ ਮੂਲੇ ਤੇ ਆਈਆਂ ਮਹਾਂ ਹੀ ਇਹ ਵੀ ਹਾਲੇ ਮਾਰਨਾ ਕੋਈ ਮਾੜਾ ਮਾੜਾ ਸ਼ੁਰੂ ਹੋਇਆ।
ਠੀਕ ਹੈ ਜੀ।
ਬਾਕੀ ਇਹ ਵੀ ਕੋਈ ਇਹੋ ਜਿਹੀ ਗੱਲ ਨਹੀਂ ਵੀ ਠੰਡੀਆਂ ਠਲਾਲ ਵਾਲੇ ਨਹੀਂ ਵੀ ਆਹ ਵੇਖੋ ਵੀ ਕੋਈ ਲੱਤਾਂ ਛੜੀਆਂ ਵਾਲੀ ਨਹੀਂ ਆ।
ਲਓ ਦੋਸਤੋ ਕਰੋ ਚੈੱਕ ਜੀ।
ਬਾਕੀ ਧੁੰਨ ਵਾਲੀਆਂ ਵੇਖੋ ਰੇ ਧੁੰਨ।
ਲਓ ਜੀ ਦੋਸਤੋ ਕਰੋ, ਰਾਜਸਥਾਨ ਦੀ ਬਰੀਡ ਆ ਦੋਸਤੋ ਵੀਰ ਦੇ ਕਹਿਣ ਮੁਤਾਬਕ।
ਹਾਂਜੀ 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 ਹਾਂਜੀ, ਰਾਜਸਥਾਨ ਦੀ ਬਰੀਡ ਆ ਇਹ।
ਬਾ ਕੱਢੀਏ ਵੀਰ ਬਾਹਰ ਜੀ।
ਹਾਂਜੀ, ਇਹ ਸਾਹੀਵਾਲ ਗਦਰੀ ਦੇ ਵਿੱਚ ਆ ਜਾਂਦੀਆਂ ਜੀ ਇਹ ਧੁੰਨ ਵਾਲੀਆਂ।
ਠੀਕ ਹੈ ਜੀ। ਬਾਕੀ ਦੋਸਤੋ ਆਰਡਰ ਜਿਹੜਾ ਇਹਨੇ ਕਰਮਾਲੀ ਨੇ ਸੋਹਣਾ ਤਿਆਰ ਕੀਤਾ ਵਾ, ਰੇਟ ਦੇ ਹਿਸਾਬ ਨਾਲ ਤੇ ਗਾਂ ਦੇ ਹਿਸਾਬ ਨਾਲ ਆਰਡਰ ਦੋਸਤੋ ਬਹੁਤ ਵਧੀਆ ਤਿਆਰ ਹੈ।
ਹਾਂ
ਬੱਚਾ ਇਹਦੇ ਮਗਰ ਦੋਸਤੋ ਵੱਛੀ, ਸੂਆ ਦੂਜਾ ਸੂਈ ਜੀ।
ਬਾਕੀ ਦੋਸਤੋ ਥਣਾਂ ਥੁਣਾਂ ਦੀ ਕੁਆਲਿਟੀ ਬਹੁਤ ਵਧੀਆ ਆ, ਕਰੋ ਚੈੱਕ ਜੀ।
ਬਿਲਕੁਲ ਓਕੇ ਜੀ ਥਣ।
ਚਵਾਈ ਚੂਈ ਦੇ ਵਿੱਚ ਐ ਵਧੀਆ ਜੀ।
ਹਾਂਜੀ ਹਾਂਜੀ, ਬਿਲਕੁਲ ਚਵਾਈ ਦੇ ਵਿੱਚ ਓਕੇ ਆ।
ਠੀਕ ਹੈ ਜੀ।
ਸੰਧੂ ਸਾਹਿਬ, ਐਨ ਮਗਰ ਵੱਛੀ ਆ ਇਹਦੇ। ਇਹ ਲੈ ਮੋੜ ਲਿਆ, ਮੋੜ ਲਿਆ ਨੇੜੇ ਫੜ ਕੇ।
ਲੈ ਜਾ ਵੀਰ, ਮੋੜ ਲੈ। ਬਾਕੀ ਦੋਸਤੋ ਕੋਈ ਸਿੰਗਾਂ ਦੀ ਵੀਰ ਵਿਚਾਰ ਨਾ ਕਰੇ, ਕਿਉਂਕਿ ਇਹ ਕਰਮਾਂ ਵਾਲੀਆਂ ਮਾਰਦੀਆਂ ਨਹੀਂ ਗੀ।
ਨਾ ਨਾ ਜੀ, ਮਾਰਨ ਮਰਾਉਣ ਵਾਲਾ ਨਹੀਂ ਕੰਮ ਹੈਗਾ।
ਆਹ ਵੇਖ ਲਓ ਵੀਰ ਨੇ ਐ ਮਜ਼ੇ ਨਾਲ ਫੜੀ ਹੈ, ਕੋਈ ਗੱਲ ਹੀ ਨਹੀਂ। ਦੋਸਤੋ ਥਣਾਂ ਨੂੰ ਹੱਥ ਲਾਇਆ ਵੀਰ ਨੇ ਤੇ ਉਸੇ ਵੇਲੇ ਗਾਂ ਹੈ ਪੂਰੀ ਵੇਖ ਲਓ ਪਸਮਾਨ ਵਿੱਚ ਆ ਗਈ ਜੀ।
ਇੱਥੇ ਡੱਕ ਲਾ। ਨਹੀਂ ਨਹੀਂ ਸੰਧੂ ਸਾਹਿਬ, ਉਹ ਨਹੀਂ ਗੱਲ, ਕੋਈ ਲੱਤਾਂ ਛੜੀਆਂ ਵਾਲੀ ਨਹੀਂ ਗੱਲ, ਭਾਵੇਂ ਜਿੱਥੇ ਮਰਜ਼ੀ ਖਿਲਾਰ ਕੇ ਆ ਵੇਖੋ।
ਲਓ ਜੀ, ਲਓ ਜੀ ਦੋਸਤੋ, ਕਰੋ ਜੀ ਚੈੱਕ।
ਆਹ ਕੋਲੇ।
ਲਓ ਦੋਸਤੋ, ਗਾਂ ਦੀਆਂ ਸੀਲੀਆਂ ਕਰੋ ਚੈੱਕ ਜੀ।
ਹਾਂਜੀ ਹਾਂਜੀ, ਆਹ ਵੇਖੋ ਥਣ ਇੱਕੋ ਇੱਕੋ ਦਾ ਦੁੱਧ ਆ, ਕੋਈ ਪ੍ਰੋਬਲਮ ਨਹੀਂ, ਐ ਮੋਲੇ ਧਾਰ ਧਾਰਾਂ।
ਲਓ ਜੀ, ਠੀਕ ਹੈ। ਬੰਦ ਹੈ ਵੀਰ, ਬੰਦ ਹੈ।
ਹਾਂਜੀ
ਠੀਕ ਹੈ ਜੀ। ਬੱਚਾ ਦੋਸਤੋ ਨੇ ਵੱਛੀ ਦਿੱਤੀ, ਸੂਆ ਦੂਜਾ ਸੂਈ ਜੇ। ਸੀਲ ਸਲੱਗ ਦੋਸਤੋ ਤੁਹਾਨੂੰ ਮੈਂ ਦਿਖਾ ਹੀ ਦਿੱਤੀ ਹੈ ਪੂਰੀ, ਵੇਖ ਲਓ, ਕਰ ਲਓ ਚੈੱਕ ਜੀ।
ਹਾਂਜੀ ਹਾਂਜੀ, ਆਹ ਵੇਖੋ ਹਲੇ ਨੇ ਸੰਧੂ ਸਾਹਿਬ ਦੁੱਧੋਂ ਵੱਧ ਜਾਣਾ। ਆਹ ਦੂਜਾ ਆਪਣਾ ਖਹਿਰਾ ਸਾਹਿਬ ਇਹਨਾਂ ਦੁੱਧੋਂ ਵੱਧ ਜਾਣਾ ਵਾ ਪੂਰੀ।
ਠੀਕ ਹੈ ਜੀ। ਅਜੇ ਮੈਲੇ ਮੂਲੇ ਤੋਂ ਬਾਅਦ ਚ ਪਸ਼ੂ ਆਣਾ 15 ਤੋਂ।
ਹਾਂਜੀ, ਮੈਲਾ ਮੂਲਾ ਹਲੇ ਤੇ ਛੋਟੇ ਮਤਲਬ ਕਿ
ਅੱਛਾ, ਤੇ ਇਹਦਾ ਮੁੱਲ ਕੀ ਕਰਨਾ ਬਾਬਾ?
ਮੁੱਲ ਇਹਦਾ ਖਹਿਰਾ ਸਾਹਿਬ ਉਤਰਾਂ ਤੇ 40,000 ਰੁਪਈਆ ਵਾ, ਪਰ ਆਪਾਂ ਨਾ ਅੱਜ ਜੋ ਮਰਜ਼ੀ ਆਫਰ 35 35 ਦੀਆਂ ਦੇਣੀਆਂ ਆ, 35 35 ਲਾਉਣਾ ਆਪਾਂ ਅੱਜ ਨਾ।
ਹਾਂਜੀ, ਆਫਰ ਕਰਨੀ। ਅੱਛਾ, ਸਾਰੀ 35 35। ਠੀਕ ਠੀਕ ਹੈ ਜੀ,
ਆਫਰਾਂ ਕੋਈ ਵਾਧੇ ਦੇ ਕੋਈ ਘਾਟੇ ਦੀ, ਅੱਜ 35 35 ਲਾਉਣੀਆਂ।
ਠੀਕ ਹੈ ਜੀ,
ਅੱਗੇ ਮਾਲ ਆਪਾਂ ਲਿਆ ਕੇ ਵੇਚਿਆ, ਉਤਰੇ ਦਾ ਬੜਾ ਹੀ ਫੋਨ ਆਏ ਵੀਰਾਂ ਦੇ ਵੀ ਫੇਰ ਸਾਨੂੰ ਚਾਹੀਦੀਆਂ ਦੇਸੀ, ਤੇ ਲਿਆਏ ਆ ਤੇ ਹੋਰ ਆਉਣ ਡਿਆ ਮਾਲ।
ਠੀਕ ਹੈ ਜੀ,
ਤੇ ਇਹ ਸ਼ਾਇਦ ਹਾਂਜੀ
ਠੀਕ ਹੈ ਜੀ। ਲਓ ਦੋਸਤੋ, ਇਹਦਾ ਰੇਟ ਵੀ 35,000 ਤੇ ਮਾਣ ਤਾਨ ਤੁਹਾਡਾ ਮੌਕੇ ਤੇ ਜ਼ਰੂਰ ਹੋਊਗਾ ਜੀ।
ਬਾਈ ਮਾਨਤਾਨ ਕਰ ਦਿਆਂਗੇ ਵਿੱਚੋਂ ਤੇ ਬਹੁਤਾ ਨਹੀਂ ਹੋਣਾ ਆਪਾਂ, ਕਿਉਂਕਿ ਆਮ ਵਪਾਰੀਆਂ ਵਾਂਗੂ ਨਹੀਂ ਵੀ ਤਾਂ ਚੜ ਕੇ 45 45 ਤੋਂ ਇੰਨੇ ਛੱਡ ਦੋ, ਇੰਨੇ ਛੱਡ ਦੋ।
ਠੀਕ ਹੈ ਜੀ, ਠੀਕ ਹੈ ਜੀ।
ਜਿਹੜੇ ਲੈਣੇ ਆ ਆਪਾਂ ਇੱਕੋ ਹੀ ਗੱਲ ਵੀ ਵੀਡੀਓ ਫਿਰ ਲੰਮੀ ਹੁੰਦੀ ਉਹਦੇ ਨਾਲ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈ।
ਹਾਂਜੀ ਹਾਂਜੀ,
ਅੱਛਾ ਬਾਬਾ ਜੀ, 3 ਨੰਬਰ ਦੀ ਡਿਟੇਲ ਦੱਸੀਏ ਜੀ।
ਇਹ ਜੀ ਹੈਗੀ ਆ ਦੂਜਾ ਆਪਣਾ ਇਹ ਦੇਸੀ ਜਿਹੜੀ ਆ ਰਾਜਸਥਾਨ ਦੀ ਨਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਇਹ ਥਾਰ ਪਾਰ ਆ ਜੀ।
ਸੂਆ ਕਿੰਨਾ ਸੂਈ ਹੈ? ਅੱਛਾ, ਥਾਰ ਪਾਰ ਕਰ।
ਹਾਂਜੀ, ਇਹ ਥਾਰ ਪਾਰ ਆ, ਥਾਰ ਪਾਰ ਜਿਹੜੀ ਆਮ ਰਾਜਸਥਾਨ ਦੀ ਆ।
ਠੀਕ ਹੈ ਜੀ। ਅੱਛਾ, ਇਹ ਕਿੰਨਵਾਂ ਸੂਆ ਸੀ?
ਇਹ ਵੀ ਠੰਡੀ ਆ, ਇਹ ਨਹੀਂ ਉਹ ਗੱਲਾਂ ਨਹੀਂ, ਲੱਤਾਂ ਲੱਤਾਂ ਵਾਲੀਆਂ ਨਹੀਂ ਜੀ।
ਲਓ ਜੀ ਦੋਸਤੋ, ਲਓ ਜੀ, ਪੂਰੀਆਂ ਬਰਫਾਂ ਹੀ ਲੈ ਆਏ ਜੇ ਬਾਬਾ ਜੀ ਆ ਕੇ।
ਹਾਂਜੀ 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 ਹਾਂਜੀ, ਲੱਤਾਂ ਲੱਤਾਂ ਵਾਲੀਆਂ ਨਹੀਂ ਕੰਮ ਹੈਗਾ, ਜੋ ਮਰਜ਼ੀ ਮਾਰੀ ਜਾਓ ਭਾਵੇਂ ਜੋ ਹੁਣੇ ਬਹਿ ਜਾਓ ਭਾਵੇਂ।
ਠੀਕ, ਕਰੋ ਜੀ ਚੈੱਕ ਦੋਸਤੋ।
ਤੇ ਵੰਗਾ ਜ਼ਰੂਰ ਪਾਉਂਦੇ, ਉੱਥੇ ਵੀ ਪਾਉਂਦੇ ਆ, ਉਹ ਉਹਦੇ ਲੀੜੇ ਜਿਹੇ ਦਾ ਹੀ ਮਾੜਾ ਜਿਹਾ ਇਹਨਾਂ ਨੂੰ ਬੰਨ੍ਹਦੇ ਆ, ਤੇ ਕੋਈ ਗੱਲ ਨਹੀਂ ਵੀ ਵੰਗੇ ਦੀਆਂ ਗਿੱਝੀਆਂ।
ਠੀਕ ਹੈ ਜੀ, ਠੀਕ ਹੈ ਜੀ। ਇਹ ਵੀ ਸੂਈ ਸਵਾਈ ਹੈ।
ਹਾਂਜੀ, ਸੂਈ ਸਵਾਈ ਹੈ ਜੀ।
ਇਹਦੇ ਮਗਰ ਬੱਚਾ ਕੀ ਜੀ?
ਇਹਦੇ ਮਗਰ ਵੱਛਾ ਜੀ।
ਇਹਦੇ ਮਗਰ ਬੱਚਾ। ਕੱਢੀ ਵੀਰ ਬਾਹਰ ਨੂੰ ਵੀ।
ਹਾਂਜੀ, ਕੱਢ।
ਸੂਆ ਦੂਜਾ ਸੂਈ ਕਿ ਪਹਿਲਾ ਸੂਈ ਜੀ?
ਇਹ ਜੀ ਪਹਿਲਾਂ ਆਂਦੇ, ਪਹਿਲੇ ਪਹਿਲੇ ਸੂਏ ਆ।
ਪਹਿਲਾ ਸੂਆ। ਠੀਕ ਹੈ ਜੀ।
ਹਾਂਜੀ ਹਾਂਜੀ,
ਬਾਕੀ ਦੋਸਤੋ ਗਾਂ ਦਾ ਕੱਦ ਕਾਠ ਕਰ ਲਓ ਚੈੱਕ, ਦਰਮਿਆਨਾ ਕੱਦ ਆ ਦੋਸਤੋ, ਪਰ ਹੈ ਸ਼ਕਲ ਸੂਰਤ ਬਹੁਤ ਸੋਹਣੀ ਹੈ ਜੀ।
ਦੁੱਧ ਵਾਲੀ ਆ ਜੀ, ਬਿਲਕੁਲ ਦੁੱਧ ਵਾਲੀ ਆ, ਦੇਸੀ ਬਰੀਡ ਦੇ ਵਿੱਚ ਆ ਤੇ ਇਹਨੂੰ ਥਾਰ ਪਾਰ ਆਂਦੇ ਆ।
ਠੀਕ ਹੈ, ਲੈ ਜਾ ਵੀਰ ਤੋਰ।
ਇਹ ਰਾਜਸਥਾਨ ਦੀ ਜਿਹੜੀ ਆ ਦੇਸੀ ਬਰੀਡ ਥਾਰ ਪਾਰ ਕਰ।
ਠੀਕ ਹੈ ਜੀ। ਥਾਰ ਪਾਰ ਕਰਿਆ ਦੋਸਤੋ। ਹਾਂਜੀ ਹਾਂਜੀ।
ਹਾਂਜੀ,
ਦੋਸਤੋ, ਪਸ਼ੂ ਜਦੋਂ ਦੂਜੇ ਥਾਂ ਤੇ ਆਉਂਦਾ ਨਾ ਤੇ ਦੂਜੇ ਆਪਣੇ ਏਰੀਏ ਦਾ ਜਿਹੜਾ ਵਾਤਾਵਰਨ ਹੈ, ਇਹ ਵੀ ਥੋੜਾ ਜਿਹਾ ਰਾਜਸਥਾਨ ਦੇ ਨਾਲ ਵੱਖਰਾ ਵਾ।
ਹਾਂਜੀ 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 ਹਾਂਜੀ, ਹਾਲੇ ਪਰਸੋਂ ਹੀ ਮਾਲ ਆਇਆ ਜੀ।
ਠੀਕ ਹੈ ਜੀ, ਮੌਸਮ ਦਾ ਫਰਕ ਹੁੰਦਾ।
ਖਹਿਰਾ ਸਾਹਿਬ ਮੋੜ ਲਾ, ਮੋੜ ਲਾ।
ਲੈ ਆ ਵੀਰ ਮੋੜ ਲਾ। ਮੌਸਮ ਦਾ ਫਰਕ, ਖਾਣ ਪਾਣ ਦਾ, ਹਰ ਇੱਕ ਚੀਜ਼ ਦਾ, ਪਾਣੀ ਧਾਣੀ ਦਾ, ਹਰ ਇੱਕ ਦਾ ਫਰਕ ਪੈ ਜਾਂਦਾ। ਲੈ ਜਾ ਵੀਰ, ਲੈ ਜਾ।
ਵਹਿੜ ਹਾਲੇ ਦੇ ਬਿਲਕੁਲ ਨਵੀਂ ਵਹਿੜ ਆ।
ਦੋਸਤੋ, ਪੂਰੀ ਸ਼ੌਕੀਨ ਆ, ਜੇ ਕੋਈ ਵੀਰ ਲੈ ਜਾਊਗਾ ਸਾਂਭਣ ਵਾਲਾ ਤੇ ਦੋਸਤੋ ਵਧੀਆ ਇਹਨੇ ਸਿਆਲ ਦੇ ਦੁੱਧ ਬੜਾ ਮਜ਼ੇ ਨਾਲ ਚੋਣਾ।
ਹਾਂਜੀ ਹਾਂਜੀ ਹਾਂਜੀ,
ਤੇ ਬਾਕੀ ਦੋਸਤੋ, ਇਹ ਬਰੀਡ ਵੈਸੇ ਹੀ ਆਪਣੇ ਪੰਜਾਬ ਦੇ ਵਿੱਚੋਂ ਖਤਮ ਹੋਈ ਜਾਂਦੀ ਹੈ।
ਦੁੱਧ 14-15 ਲੀਟਰ ਕਰੂਗੀ ਖਹਿਰਾ ਸਾਹਿਬ।
ਠੀਕ ਹੈ ਜੀ।
ਹਾਂਜੀ ਹਾਂਜੀ, 11-12 ਲੀਟਰ ਦੇ ਦੁੱਧ ਤਿਆਰ ਹੈ ਇਹਦੇ ਥੱਲੇ ਹੁਣ।
ਪੂਰਾ ਦੋਸਤੋ ਨਿੱਗਰ ਤੇ ਜੋਸ਼ ਇਹਨਾਂ ਤਿਆਰ ਕੀਤਾ। ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਇਹ ਨਹੀਂ ਕੋਈ ਲੱਤਾਂ ਲੁੱਤਾਂ ਵਾਲੀ ਤੇ ਗੱਲ ਹੀ ਨਹੀਂ ਵੀ ਲੱਤ ਮਾਰਨੀ ਕਿਸ ਤਰ੍ਹਾਂ ਵਾ।
ਲਓ ਜੀ ਦੋਸਤੋ, ਆਹ ਕਰੋ ਜੀ ਚੈੱਕ, ਭਾਵੇਂ ਬੱਚਾ ਬਹਿ ਕੇ ਥੱਲੇ ਚੋਈ ਜਾਵੇ, ਕੋਈ ਗੱਲ ਨਹੀਂ ਹੈ।
ਹਾਂਜੀ, ਨਹੀਂ ਨਹੀਂ, ਤੇ ਨਾਲੇ ਜਿਹੜੀਆਂ ਇਹ ਦੇਸੀ ਹੈਗੀਆਂ ਵਾ, ਇਸ ਤਰ੍ਹਾਂ ਹੱਥ ਨਹੀਂ ਲਾਉਣ ਦਿੰਦੀਆਂ।
ਹਾਂਜੀ, ਇਹ ਤੇ ਗੱਲ ਹੈ।
ਇਹ ਆ ਵੀ ਕਿਸੇ ਵੀਰਾਂ ਕੋਲ ਹੈਗੀਆਂ ਨਾ ਕਿਸ ਤਰ੍ਹਾਂ ਤੇ ਆ ਦਿੰਦੇ ਛੜਾਕੜਾ, ਪਰ ਇਹ ਨਹੀਂ ਆ ਵੇਖੋ ਜਿਸ ਤਰ੍ਹਾਂ ਮਰਜ਼ੀ ਭਾਵੇਂ ਐਂ ਦੀ ਚਲੋ ਇਹਨੂੰ।
ਠੀਕ ਹੈ ਜੀ। ਲਓ ਜੀ ਦੋਸਤੋ, ਇਹਦੇ ਐ ਪੂਛਲ ਚੁੱਕ ਕੇ ਐ ਮਸਤ ਹੋ ਜਾਂਦੀ ਹੈ ਜੀ।
ਹਾਂਜੀ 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 ਹਾਂਜੀ,
ਇਹਦਾ ਮੁੱਲ ਬਾਬਾ ਜੀ ਕੀ ਕਰਨਾ?
ਇਹਦਾ ਹੀ ਮੁੱਲ ਦੇ ਮਗਰ 40,000 ਰੁਪਈਆ, ਪਰ ਇਹ ਪਤਾ ਨਹੀਂ ਕਿਹਦੀ ਕਿਸਮਤ ਜਾਣੀ ਆ।
ਹਾਂਜੀ,
35 ਦੀ ਇਹ ਵੀ ਦੇਣੀ, 35 ਦੀ ਦੇਣੀ, ਮਾਨਤਾਨ ਕਰ ਦਿਆਂਗੇ।
ਇਹ ਵੀ 35 ਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਨਹੀਂ ਪਤਾ ਹੁਣ ਕਿਸਮਤ ਕਿਹਦੇ ਵੀਰ ਨੇ ਫੋਨ ਪਹਿਲਾਂ ਆ ਜਾਣਾ ਤੇ ਕਿਹਦੀ ਸਾਈ ਪੈ ਜਾਣੀ ਆ ਤੇ ਕਿਹਦੇ ਘਰ ਨਗੀਨਾ ਚੱਲ ਜਾਣਾ ਏ।
ਚਲੋ ਠੀਕ ਹੈ ਜੀ। ਠੀਕ ਹੈ ਜੀ। ਅੱਛਾ ਬਾਬਾ ਜੀ, 4 ਨੰਬਰ ਦੀ ਡਿਟੇਲ ਦੱਸੀਏ।
ਇਹ 4 ਨੰਬਰ ਦੀ, ਇਹ ਵੀ ਬਿਲਕੁਲ ਤਾਜ਼ੀ ਸੂਈ ਆ, ਇਹਨੂੰ 3 ਦਿਨ ਹੋਏ ਸੂਈ ਨੂੰ।
ਅੱਛਾ ਜੀ, ਇਹਨੇ ਬੱਚਾ ਕੀ ਦਿੱਤਾ ਜੀ?
ਇਹਦੇ ਮਗਰ ਵੱਛੀ ਆ, ਬਹੁਤ ਵਧੀਆ ਵੱਛੀ ਇਹਦੇ ਮਗਰ, ਮਤਲਬ ਕਿ ਸਾਹੀਵਾਲ ਪਿਓਰ ਦੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸੀਲ ਸਲਾਈ, ਸੀਲ ਸਲਾ ਜੀ, ਕੋਈ ਉਹੋ ਜਿਹੀ ਨਹੀਂ ਗੱਲ ਹੈਗੀ ਹੁਣੇ ਬਹਿਣਾ ਭਾਵੇਂ ਚੋਲਾ ਸੀਲ ਸਲਾਈਆਂ, ਉਹ ਨਹੀਂ ਗੱਲ।
ਇਹ ਵੀ ਬਿਲਕੁਲ ਸੀਲ ਸਲਾਗ ਹੈ ਜੀ। ਲਓ ਜੀ, ਆਹ ਕਰੋ ਜੀ ਚੈੱਕ। ਲਓ ਜੀ, ਆਹ ਦੋਸਤੋ ਕਰ ਲਓ ਚੈੱਕ, ਬਾਬਾ ਜੀ ਥੱਲੇ ਬਹਿ ਕੇ। ਲਓ ਠੀਕ ਹੈ ਜੀ, ਕੱਢੋ ਵੀਰ ਬਾਹਰ ਨੂੰ।
ਹਾਂਜੀ ਹਾਂਜੀ, ਕੱਢ।
ਹਾਂਜੀ ਦੋਸਤੋ, ਬਾਬਾ ਜੀ ਐ ਪੂਰੀਆਂ ਸੀਲਸ ਲੱਗ ਲਿਆ ਜੀ।
ਹਾਂਜੀ ਹਾਂਜੀ, ਅੱਗੇ ਨੇ ਮਾਲ ਲਿਆਂਦਾ ਸੀ, ਦੋ ਕੁ ਪੈ ਗਈਆਂ ਸਾਨੂੰ ਉਹੋ ਜਿਹੀਆਂ, ਐਰ ਕਿ ਅਸੀਂ ਆਪ ਜਾ ਕੇ ਤੇ ਲਿਆਏ ਆ ਠੰਡੀਆਂ, ਆਪ ਵੇਖ ਕੇ ਚੈੱਕ ਕਰਕੇ।
ਠੀਕ ਹੈ ਜੀ, ਠੀਕ ਹੈ। ਅੱਛਾ, ਹੁਣ ਇਹ ਬੋਲਾ ਕਿੰਨਾ ਚੁਕਾਉਂਦੀ ਹੈ ਜੀ?
ਇਹਦੇ ਥੱਲੇ ਬੋਲਾ ਇਸ ਵੇਲੇ ਹੈਗਾ ਜੀ 9 ਤੋਂ 10 ਲੀਟਰ।
9 ਤੋਂ 10 ਲੀਟਰ ਬੋਲਾ ਤਿਆਰ ਹੈ।
ਹਾਂਜੀ ਹਾਂਜੀ, ਬੋਲਾ 9 ਤੋਂ 10 ਲੀਟਰ ਬੋਲਾ ਵਾ।
ਬੱਚਾ ਕੀ ਦਿੱਤਾ ਨੇ? ਵੱਛੀ ਦਿੱਤੀ ਇਹਦੇ ਮਗਰ ਦੋਸਤੋ ਵੱਛੀ ਹੈ।
ਇਹ ਵੱਛੀ ਆ ਜੀ ਇਹਦੇ ਮਗਰ, ਬਿਲਕੁਲ ਮੈਂ ਵੱਛੀ ਆ ਜਾਂਦੇ
ਥੋੜੀ ਜਿਹੀ ਵੀ ਤੋਰ ਦੇ ਅੱਗੇ ਥੋੜੀ ਜਿਹੀ। ਲਓ ਜੀ, ਮੋੜ ਲਓ।
ਲੈ।
ਸੂਆ ਦੂਜਾ ਸੂਈ ਹੈ?
ਹਾਂਜੀ ਹਾਂਜੀ, ਦੂਜਾ ਸੂਆ
ਦੂਜਾ ਸੂਆ ਦੋਸਤੋ ਸੂਈ ਆ ਤੇ 10 ਤੋਂ 11 ਲੀਟਰ ਬੋਲਾ ਤਿਆਰ ਹੈ। ਬੱਚਾ ਇਹਨੇ ਵੱਛੀ ਦਿੱਤੀ ਜੀ। ਇਹ ਵੀ ਦੋਸਤੋ ਪੂਰੀ ਸੀਲਸ ਲੱਗ ਗਿਆ। ਲੈ ਜਾ ਵੀਰ, ਬੰਦ ਦੇ ਬੰਦ।
ਬੰਦ ਉਹ ਏਦਾਂ ਡੰਡੇ ਜਿਹਾ ਫੱਲਾ ਡੰਗਰ ਦਾ।
ਹਾਂਜੀ ਬਾਬਾ ਜੀ, ਇਹਦਾ ਮੁੱਲ ਕੀ ਕਰਦੇ?
ਇਹਦਾ ਸੰਧੂ ਸਾਹਿਬ ਦੂਜਾ ਆਪਣਾ ਇਹ ਖਹਿਰਾ ਸਾਹਿਬ 15-16 ਲੀਟਰ ਦੁੱਧ ਚਵਾਊਗੀ ਇਹ।
ਹਾਂਜੀ,
ਹਾਲੇ ਬੋਲੇ ਤੇ ਆ ਤੇ ਵੱਛੀ ਇਹਦੇ ਮਗਰ ਬਹੁਤ ਬਰੀਡ ਦੀ, ਜੇ ਕਿਸੇ ਵੀਰ ਨੇ ਬਰੀਡ ਤਿਆਰ ਕਰਨੀ ਹੋਵੇ ਰਾਜਸਥਾਨ ਦੀ ਤੇ ਵੱਛੀ ਬਹੁਤ ਵਧੀਆ ਵਾ।
ਠੀਕ ਹੈ ਜੀ,
ਤੇ ਇਹ ਉਤਰਾ ਰੇਟ ਤੇ ਇਹਦਾ 50,000 ਰੁਪਇਆ, ਪਰ ਆਪਾਂ 45,000 ਦੀ ਦੇ ਦਾਂਗੇ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਹੋਰ ਵੀ ਕੋਈ ਮਾਣ ਤਾਨ ਕਰ ਦਿਆਂਗੇ, ਕੋਈ ਵੀਰ ਆਊਗਾ ਨਾ।
ਠੀਕ ਹੈ ਜੀ।
ਤੇ 43,000 ਦੀ ਦੇ ਦਿਆਂ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਡਿਮਾਂਡ 50,000 ਰੁਪਏ ਰੱਖੀ ਗਈ ਜੀ ਤੇ ਮਾਨਤਾਨ 43,000 ਰੁਪਏ ਦੇ ਵਿੱਚ ਹੋਊਗਾ। ਸੂਆ ਦੂਜਾ ਸੂਈ, ਬੱਚਾ ਇਹਨੇ ਵੱਛੀ ਨੂੰ ਜਨਮ ਦਿੱਤਾ ਜੇ। 11 ਕੁ ਲੀਟਰ ਦੁੱਧ ਹੁਣ ਜਿਹੜਾ ਬੌਲਾ ਤਿਆਰ ਆ। ਇਹਦੇ ਨਾਲ ਬੱਧੀ ਜਿਹੜੀ ਗਾਂ।
ਬਾਕੀ ਠੰਡੀ ਆਏ ਨਹੀਂ ਵੀ ਉਹ ਇਹ ਦੂਜਾ ਵਾਲਾ ਨਹੀਂ ਕੰਮ ਵੀ ਮਤਲਬ ਕਿ ਬਾਕੀ ਕੈਮਰੇ ਕੁਮਰੇ ਤੋਂ ਮਾੜਾ ਮੋਟਾ ਡੰਗਰ ਕਰਦਾ ਥੱਲੇ ਥੱਲੇ ਨਹੀਂ ਤੇ ਉਹ ਜਿਹਾ ਹੋਵੇ ਤੇ ਹੱਥ ਹੀ ਲਾਉਣ ਦਾ ਖਹਿਰਾ ਸਾਹਿਬ।
ਮਾੜਾ ਮੋਟਾ ਉੱਪਰ ਆਪਾਂ ਨੂੰ ਵੀਰ ਕਰ ਦੂਗਾ। ਹਾਂਜੀ ਹਾਂਜੀ। ਅੱਛਾ, ਇਹਦੇ ਬਾਰੇ ਦੱਸੀਏ ਜੀ ਇਹ ਗਾਂ।
ਹਾਂਜੀ ਹਾਂਜੀ। ਇਹ ਜਿਹੜੀ ਆ ਜੀ, ਇਹ ਗਦਰੀ ਰਾਠੀ ਦੇ ਵਿੱਚ ਆ ਜਾਂਦੀ ਆ।
ਅੱਛਾ ਜੀ, ਇਹ ਵੀ ਰਾਜਸਥਾਨ ਚੋਂ ਆਈ ਹੈ ਜੀ?
ਹਾਂਜੀ, ਇਹ ਵੀ ਰਾਜਸਥਾਨ ਤੋਂ ਹੀ ਲੰਮੇ ਧੁੰਨ ਵਾਲੀ ਇਹ ਵਹਿੜ ਆ।
ਠੀਕ ਹੈ ਜੀ। ਦੋਸਤੋ, ਕਹਿਣ ਦੀ ਗੱਲ ਨਹੀਂ ਜੀ ਦੋਸਤੋ, ਹੈ ਆ ਜਿਵੇਂ ਚੀਜ਼ ਤੁਹਾਨੂੰ ਦਿਖਾਈ ਆ।
ਤੇ ਆ ਵੇਖੋ, ਆਹ ਧੁੰਨ ਵਾਲੀ ਇਹ ਗਦਰੀ ਗਦਰੀ ਦੇ ਵਿੱਚ ਆ ਜਾਂਦੀ ਆ।
ਲਓ ਜੀ,
ਇਹ ਵੀ ਸੀਲ ਸਵਾਈਆਂ ਸਾਰੀਆਂ ਖਹਿਰਾ ਸਾਹਿਬ, ਭਾਵੇਂ ਇਤਨੇ ਬੈਠ ਗਏ।
ਲਓ ਜੀ, ਕਰ ਲਓ ਚੈੱਕ ਐਨ ਗਾਂ ਮਸਤ।
ਲੱਤਾਂ ਲੱਤਾਂ ਵਾਲਾ ਕੰਮ ਨਹੀਂ, ਲੱਤਾਂ ਮਾਰਨ ਵਾਲਾ ਨਹੀਂ ਕੰਮ ਹੈਗਾ ਵੀ ਲੱਤਾਂ ਕੋਈ ਮਾਰ ਜੂਗੀ।
ਅੱਛਾ, ਇਹ ਵੀ ਸੂਈ ਹੈ ਜੀ? ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ ਹਾਂਜੀ, ਇਹ ਵੀ ਸੂਈ ਆ, ਇਹਨੂੰ ਅੱਜ 5 ਕੁ ਦਿਨ ਹੋਏ ਸੂਈ ਨੂੰ। ਇਹਦੇ ਮਗਰ ਵੀ ਵੱਛੀ ਆ, ਬਹੁਤ ਵਧੀਆ ਵੱਛੀ ਆ।
ਲਓ ਜੀ ਦੋਸਤੋ, ਕਰੋ ਚੈੱਕ।
ਇਹਦੇ ਮਗਰ ਵੀ ਇਸੇ ਰੰਗ ਦੀ।
ਬੱਚੇ ਆਪਾਂ ਤੁਹਾਨੂੰ ਸਾਰੇ ਐਂਡ ਦੇ ਵਿਖਾਵਾਂਗੇ ਗਾਵਾਂ ਦੇ।
ਹਾਂਜੀ ਹਾਂਜੀ, ਇਸੇ ਰੰਗ ਦੀ, ਇਸ ਤਰ੍ਹਾਂ ਦੀ ਵੱਛੀ ਆ ਜੀ।
ਠੀਕ ਹੈ ਜੀ। ਸੂਆ ਕਿੰਨਵਾਂ ਸੂਈ ਜੀ?
ਇਹ ਸੂਆ ਜੀ ਉਹ ਦੂਜੇ ਸੂਏ ਆਏ।
ਠੀਕ ਹੈ ਜੀ। ਕੱਢੀਏ ਵੀਰ ਜੀ ਬਾਹਰ ਨੂੰ।
ਹਾਂਜੀ ਹਾਂਜੀ, ਕੱਢ।
ਲਓ ਦੋਸਤੋ, ਦੂਜਾ ਸੂਆ ਸੂਈ ਤੇ ਕਿੰਨਾ ਦੁੱਧ ਤਿਆਰ ਹੋਣ ਥੱਲੇ ਮੌਕੇ ਦਾ?
ਦੁੱਧ ਇਹਦੇ ਥੱਲੇ ਹੀ ਤਿਆਰ ਹਲੇ ਸੱਜਰ ਹੀ ਆ ਬਿਲਕੁਲ, ਤੇ ਦੁੱਧ ਇਹਦੇ ਥੱਲੇ 11 ਲੀਟਰ ਤਿਆਰ ਆ, ਪਰ 14-15 ਲੀਟਰ ਚਵਾ ਜੂਗੀ ਦੁੱਧ, ਜਿੱਦਾਂ ਇਹਦੇ ਥੱਲੇ ਬਣਾਈ ਬਣਾਈ ਫਿਰਦੀ ਹੈ ਨਾ।
ਹਾਂਜੀ, 11 ਲੀਟਰ ਤੋਂ ਸਟਾਰਟਿੰਗ ਹੈ। ਠੀਕ ਹੈ ਜੀ।
ਤੇ ਬਾਕੀ ਖਹਿਰਾ ਸਾਹਿਬ, ਇਹ ਨਾ ਇਹ ਸਾਰੀਆਂ ਫਿਕਸ ਬਹਾਨੇ ਦੀਆਂ ਵਾ।
ਠੀਕ ਹੈ ਜੀ।
ਇਹ ਮਤਲਬ ਕਿ ਦੁੱਧ ਦੁੱਧ ਨੂੰ ਆ ਵੇਖੋ ਨਾ, ਇਹ ਬਹੁਤਾ ਫਿਰ ਵੀ ਜਿੰਨੀ ਜੋਗੀਆਂ ਵਾ ਪੂਰਾ ਵਾ, ਤੇ ਦੁੱਧ ਬਹੁਤ ਇਹਨਾਂ ਥੱਲੇ।
ਮਤਲਬ ਆਪਣੀ ਇੱਧਰ HF ਗਾਵਾਂ ਵਰਗਾ ਵਿਖਾਵਾ ਨਹੀਂ ਇਹਨਾਂ ਦਾ,
ਹਾਂਜੀ ਹਾਂਜੀ ਹਾਂਜੀ, ਵਿਖਾ ਨੀ ਪਰ ਇਹ ਮਤਲਬ ਕਿ ਹਾਂਜੀ ਹਾਂਜੀ, ਨਿੱਗਰ ਬਹਾਨੇ ਦੀਆਂ ਤੇ ਫਿਰ ਚਵਾ ਚੂ ਬੜਾ ਵਾ ਇਹਨਾਂ ਦਾ, ਐਨ ਧਾਰਾਂ ਧੂਰਾਂ ਜਿਹੜੀਆਂ ਵਾ ਮਤਲਬ ਕਿ ਪੂਰੀਆਂ ਮੋਹਲੇ ਵਰਗੀਆਂ ਧਾਰਾਂ, ਕੋਈ ਬਰੀਕ ਬਰੂਕ ਨਹੀਂ ਆ, ਕੋਈ ਥਣ ਵੀ ਮੁੱਠੀਦਾਰ ਆ।
ਨਿੱਗਰ ਬਹਾਨੇ ਦੀ ਪੂਰੀ ਹੈ। ਠੀਕ ਹੈ ਜੀ। ਲੈ ਆ ਵੀਰ ਮੋੜ। ਠੀਕ ਹੈ ਜੀ। ਠੀਕ ਹੈ ਜੀ। ਲੈ ਜਾ ਲੈ ਜਾ।
ਹਾਂ, ਇੱਧਰ
ਲਓ ਦੋਸਤੋ, ਪਸ਼ੂ ਸਾਰੇ ਸੂਏ ਸਵਾਏ, ਇੱਕੋ ਪਸ਼ੂ ਗੱਭਣ ਆ ਤੇ ਤਸੱਲੀ ਜਿਹੜੀ ਕਰਨੀ ਤੁਸੀਂ ਦੋਸਤੋ ਆਪ ਆਪਣੀ ਕਰ ਲਿਆ ਕਰੋ ਜਰੂਰ ਮੇਰੇ ਵੀਰ।
ਜਾਂਦੇ ਜਾਂਦੇ ਕੋਈ ਨਹੀਂ, ਬਾਕੀ ਇਹ ਬੱਚੇ ਦਾ ਵੀ ਬਥੇਰਾ ਕਰਦੀਆਂ ਵਾ।
ਹਾਂਜੀ ਹਾਂਜੀ, ਇਹ ਤੇ ਗੱਲ ਹੈ ਜੀ, ਸੱਜਰ ਸੂਏ ਨੇ ਪਸ਼ੂ ਸਾਰੇ, ਤਾਂ ਕਰਕੇ ਬੱਚੇ ਦਾ ਪਤਾ
ਹਾਂਜੀ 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 ਹਾਂਜੀ, ਸੱਜਰ ਸੂਵੇ ਆ। ਬੱਚੇ ਲਾ ਕੇ ਕੀ ਕਰਨਾ ਜਾਂ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਬੱਚੇ ਦਾ ਜਾਣਾ ਇੱਧਰ ਬੰਦੇ।
ਉਰਲੇ ਬੰਨੇ ਲੈ ਵੀਰ। ਅੱਛਾ ਬਾਬਾ ਜੀ, ਇਹਦਾ ਮੁੱਲ ਆਪਾਂ ਦੱਸੀਏ ਵੀਰਾਂ ਨੂੰ, ਕੀ ਮੁੱਲ ਕਰਨਾ?
ਮੁੱਲ ਇਹਦਾ ਆਪਣਾ ਖਹਿਰਾ ਸਾਹਿਬ, ਇਹਦਾ ਜਿਹੜਾ ਮੁੱਲ ਆ ਨਾ, ਇਹ ਮੰਗਣ ਨੂੰ ਭਾਵੇਂ 45,000 ਮੰਗ ਲਈਏ, ਪਰ ਇਹ ਦੇ ਦਾਂਗੇ 40,000 ਰੁਪਏ ਦੀ।
ਹਾਂਜੀ, ਹਾਂਜੀ, 40 ਚੋਂ ਕਿੰਨਾ ਕੁ ਮਾਨਤਾ?
40,000 ਚੋਂ 2,000 ਛੱਡਾਂਗੇ, 38,000 ਦੀ ਦੇ ਦਾਂਗੇ।
38,000 ਰੁਪਏ। ਠੀਕ ਹੈ ਜੀ।
ਇਹ ਵੀ ਨਗੀਨਾ ਹੀ ਆ ਇੱਕ, ਜਿਹੜਾ ਕੋਈ ਵੀਰ ਲੈ ਜਾਊਗਾ ਨਾ ਇਹ ਯਾਦ ਕਰੂਗਾ।
ਠੀਕ ਹੈ ਜੀ। ਹਾਂਜੀ ਹਾਂਜੀ,
ਬਿਲਕੁਲ ਸੱਜਰ ਵਾਲੇ ਨਾੜੂਏ ਤੇ ਬੱਚੇ ਆ ਸਾਰੇ ਹੀ, ਤੇ ਵਿਖਾ ਦਿੰਨੇ ਆ, ਸਾਰਿਆਂ ਦੇ ਨਾੜੂਏ ਆ, ਕੋਈ ਬਹੁਤਿਆਂ ਦਿਨਾਂ ਦੇ ਨਹੀਂ, ਬੋਲੇ ਤੇ ਹੀ ਤਕਰੀਬਨ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਇਹਦਾ ਨੂੰ ਪਤਾ ਕੋਈ 10 ਕੁ ਦਿਨ ਬਾਅਦ ਡੰਗਰ ਮਹਾਂ ਤੁਰਦਾ।
ਹਾਂਜੀ ਹਾਂਜੀ, ਇੰਨੇ ਕੁ ਦਿਨਾਂ ਬਾਅਦ ਹੈ ਨਾ।
ਹਾਂਜੀ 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 ਹਾਂਜੀ।
38,000 ਰੁਪਏ ਦੇ ਵਿੱਚੋਂ ਦੋਸਤੋ ਮਾਨਤਾਨ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਤਾਂ ਮੌਕੇ ਤੇ ਜ਼ਰੂਰ ਹੋਊਗਾ। ਇਹ ਤੋਂ ਅੱਗੇ ਤੋਕੜ ਗਾਂ ਦੀ ਡਿਟੇਲ ਦੱਸੀਏ ਬਾਬਾ ਜੀ, ਇਹ ਕਿੰਨਵਾਂ ਸੂਆ ਸੂਈ ਹੈ ਜੀ?
ਇਹ ਆ ਜੀ ਤੀਜੇ ਚੌਥੇ ਸੂਏ ਹੋਊਗੀ, ਇਹ ਕਿਸੇ ਤੋਂ ਲਿਆਂਦੀ ਆ।
ਅੱਛਾ ਜੀ। ਠੀਕ ਹੈ ਜੀ।
ਤੇ ਚਲੋ ਆਪਾਂ ਨੂੰ ਤੇ ਕਿਸੇ ਤਰੀਕੇ ਨਾਲ ਵੀ ਪਈ ਆ।
ਹਾਂਜੀ ਹਾਂਜੀ।
ਤੇ ਦੁੱਧ ਇਹਦੇ ਥੱਲੇ ਇਸ ਵੇਲੇ 10 ਲੀਟਰ ਆ।
ਠੀਕ ਹੈ ਜੀ।
ਇਹ ਵਿਚਾਰੀ ਵੇਖੋ, ਕੱਦ ਵੇਖੋ ਇਹਦਾ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹ ਸੂਈ ਨੂੰ ਆਪਾਂ ਨਹੀਂ ਪਤਾ ਕਿੰਨਾ ਟਾਈਮ ਹੋ ਗਿਆ, ਝੂਠ ਨਹੀਂ ਮਾਰਨਾ।
ਠੀਕ ਹੈ ਜੀ।
ਇਹ ਤੋਂ ਲਿਆਂਦੀ ਐਵੇਂ ਕਿਉਂਕਿ ਬੱਚਾ ਹੋਵੇ ਤੇ ਫਿਰ ਦੱਸ ਦਈਏ।
ਹਾਂਜੀ ਹਾਂਜੀ।
ਜੇ ਬੱਚਾ ਹੀ ਨਹੀਂ ਹੈਗਾ ਤੇ ਕੀ ਦੱਸੀਏ ਕਿੰਨੇ ਚਿਰ ਦੀ ਸੂਈ ਆ।
ਠੀਕ ਹੈ। ਅੱਛਾ ਵੀਰ, ਕੱਢੀ ਬਾਹਰ ਨੂੰ।
ਪਰ ਦੁੱਧ ਇਹੋ ਜਿਹਾ 10 ਲੀਟਰ ਇਹਦੇ ਥੱਲੇ।
10 ਲੀਟਰ ਤਿਆਰ ਹੈ ਜੀ।
ਹਾਂਜੀ, ਤੇ ਹਵਾਨੇ ਥਣ ਦੀ ਪੂਰੀ ਸਾਫ ਆ।
ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ, HF ਦੇ ਵਿੱਚ ਆ, ਵੇਖੋ ਕੱਦ ਦਾ ਮੇਰੇ ਮੋਢੇ ਤੇ ਆਉਂਦਾ।
ਹਾਂਜੀ ਹਾਂਜੀ, ਕੱਦ ਤੇ ਦੋਸਤੋ ਪੂਰਾ ਵਾ, ਉੱਚੀ ਲੰਬੀ ਆ।
ਤੇ ਹਾਂਜੀ ਹਾਂਜੀ, ਜੇ ਗਾਂ ਕਰਮਾਂ ਵਾਲੀ ਕਿਤੇ ਬਣ ਜੇ ਤੇ ਲੱਖ ਰੁਪਏ ਦੀ ਗਾਂ ਵਾ, ਜਿੱਡਾ ਦਾ ਕੱਦ ਕਾਠ ਆ।
ਹਾਂਜੀ ਹਾਂਜੀ। ਸਾਂਭ ਤੋਂ ਰਹਿ ਗਈ ਥੋੜੀ ਜਿਹੀ ਨਾ, ਸਾਂਭੀ ਗਏ ਵੀਰ ਨੇ ਘੱਟ ਹੈ।
ਹਾਂਜੀ ਹਾਂਜੀ, ਸਾਂਭੀ ਨਹੀਂ। ਇਹਦੇ ਥੱਲੇ ਆ ਵੀਰ ਨੂੰ ਪੁੱਛੋ ਚਿੱਚੜ ਕਿੰਨੇ ਲਾਏ ਨੇ।
ਠੀਕ ਠੀਕ ਹੈ ਜੀ।
ਆ ਬਟਰੀ ਭਰ ਕੇ ਚਿੱਚੜਾਂ ਦੀ ਲਾਈ ਹੋਣੀ ਇਹਨੇ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਤੇ ਇਹ ਦੁੱਧ ਹੋਰ ਵਾਜੂਗੀ ਮੇਰੇ ਹਿਸਾਬ ਨਾਲ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ
ਬਾਕੀ ਦੋਸਤੋ ਨਵਾਈ ਧਵਾਈ ਹੈ ਵੀਰ ਨੇ, ਚਲੋ ਐ ਲਿਸ਼ਕਾਤੀ ਇੱਕ ਵਾਰੀ ਹੈਨਾ।
ਹਾਂਜੀ ਹਾਂਜੀ, ਚਿੱਚੜ ਚੁੱਚੜ ਲਾਏ ਕੱਲ ਦੇ ਵਿਚਾਰੀ ਦੇ, ਬੜਾ ਮੰਦਾ ਹਾਲ ਸੀ ਇਹਦਾ।
ਹਾਂਜੀ, ਲੈ ਆ ਵੀਰ ਮੋੜ ਲਾ, ਜਿਆਦਾ ਲੰਮੀ ਨਾ ਖੜੀਏ, ਲੈ ਮੋੜ ਲਾ, ਇਧਰ ਨੂੰ ਤੁਰ ਜਾਣੀ ਅੰਦਰ ਨੂੰ ਬਥੇਰੀ ਹੈ।
ਆ ਜਾ ਲੈ।
ਬਾਕੀ ਦੋਸਤੋ 10 ਕਿਲੋ ਬਹੁਤ ਹੁਣ ਦੁੱਧ ਜਿਹੜਾ ਮੌਕੇ ਦਾ ਤਿਆਰ ਆ, ਕੋਈ ਆਪਣੀ ਵੀਰ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲੇ। ਸੂਈ ਦਾ ਦੋਸਤੋ ਕੋਈ ਅੰਦਾਜ਼ਾ ਨਹੀਂ ਜੇ, ਵੀਰ ਕਹਿੰਦਾ ਮੈਨੂੰ ਨਹੀਂ ਜੇ ਪਤਾ ਕਿੰਨੇ ਟਾਈਮ ਦੀ ਸੂਈ ਹੈ।
ਖਹਿਰਾ ਸਾਹਿਬ, ਬੱਚਾ ਹੋਵੇ ਤੇ ਆਪਾਂ ਅੰਦਾਜ਼ਾ ਲਾ ਲਈਏ, ਜੋ ਬੱਚਾ ਨਹੀਂਗਾ ਤੇ ਐਵੇਂ ਆਪਾਂ ਆਖੀਏ ਵੀ ਇੰਨੇ ਚਿਰ ਦੀ।
ਹਾਂਜੀ ਹਾਂਜੀ, ਬਾਕੀ ਥਣਾ ਥੁਣਾ ਦੀ ਸਾਫ਼ ਹੈ।
ਬਿਲਕੁਲ ਥਣਾਂ ਦੀ ਸਾਫ ਆ, ਕੋਈ ਗੱਲ ਨਹੀਂ, ਐਨ ਧਾਰਾਂ ਵਰਦੀਆਂ ਵਾ ਪੂਰੀਆਂ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹਦਾ ਮੁੱਲ ਬਾਬਾ ਜੀ ਕਿੰਨਾ ਕਰਨਾ ਹੈ?
ਆਖੇ ਇਹ ਵੀ ਠੰਡੀ, ਇਹ ਨਹੀਂ ਲੱਤਾਂ ਲੁੱਤਾਂ ਵਾਲੀ, ਇਹ ਵੀ ਨਹੀਂ ਗੀ, ਭਾਵੇਂ ਇਸ ਤਰ੍ਹਾਂ ਹੀ ਬਹਿ ਜਾਓ, ਕੋਈ ਚੱਕਰ ਨਹੀਂ ਹੈ।
ਠੀਕ ਹੈ, ਲਓ ਜੀ ਦੋਸਤੋ, ਆ ਲਓ ਜੀ।
ਹਾਂਜੀ, ਪੂਰੀ ਸੀਲ ਸਾਗ ਪੂਰੀ।
ਠੀਕ ਹੈ ਜੀ, ਪੂਰੀ ਸੀਲਸ ਲੱਗ ਗਿਆ ਜੀ। ਠੀਕ ਹੈ ਜੀ।
ਹਾਂਜੀ,
ਠੀਕ ਹੈ।
ਪੂਰੀ ਸੀਲ ਸਵਾਗ।
ਅੱਛਾ, ਇਹਦਾ ਮੁੱਲ ਕਿੰਨਾ ਕਰਨਾ ਹੈ?
ਮੁੱਲ ਇਹਦਾ ਭਾਵੇਂ 32 ਕਰ ਲਈਏ, 35 ਕਰ ਲਈਏ, ਇੱਕੋ ਹੀ ਗੱਲ ਆਣਾ, 28,000 ਰੁਪਏ ਦੀ ਦੇ ਦਾਂਗੇ।
ਹਾਂਜੀ। ਅੱਛਾ ਜੀ, 28 ਚੋਂ ਵੀ ਹੋ ਸਕਦਾ ਕੋਈ।
ਹਾਂਜੀ, 28 ਤੋਂ ਹੀ ਮਾਣ ਤਾਣ ਕਰਦਾ, ਕੋਈ ਵੀਰ ਫੋਨ ਲਾਊਗਾ ਨਾ ਤੇ ਕਰ ਲਾਂਗੇ, ਦੇ ਦਿਆਂਗੇ।
ਠੀਕ ਹੈ ਜੀ। ਠੀਕ ਹੈ ਜੀ।
ਕੋਈ ਵੀਰ ਇਹਦਾ ਚਾਹਵਾਨ ਆਊਗਾ ਤੇ ਆਪਾਂ ਮੋੜਦੇ ਨਹੀਂ ਕਿਸੇ ਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ, ਨਿਗਾਹ ਦਾ ਮੁੱਲ ਆ ਤੇ 10 ਲੀਟਰ ਦੁੱਧ ਵੀ ਹੈਗਾ।
ਲਓ ਦੋਸਤੋ, ਨਿੱਕਾ ਜਿਹਾ ਮੁੱਲ ਵੀਰ ਨੇ ਕੀਤਾ 28,000 ਰੁਪਈਆ।
ਤੇ ਮਹਾਰਾਜ ਕਿਰਪਾ ਕਰੇ, ਰੁੱਤ ਬੜੀ ਮਿੱਠੀ ਆ, ਤੇ ਜੇ ਕੋਈ ਟੀਕਾ ਟੂਕਾ ਭਰ ਗਿਆ ਤੇ ਗਾਂ ਲੱਖ ਰੁਪਏ ਦੀ ਆ।
ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਪਰ ਸਾਰਾ ਸਿਆਲ ਦੁੱਧ ਤੇ ਪਿਆਊਗੀ ਨਾ, ਚਲੋ ਉਹ ਤੇ ਗਾਂ ਦੀਆਂ ਗੱਲਾਂ ਵਾ।
ਠੀਕ ਹੈ ਜੀ, ਚਲੋ ਉਹਦੇ ਅਗਲੇ ਦੀ ਕਿਸਮਤ ਹੈ ਨਾ ਜਿਹੜਾ ਖੜੂ। ਹਾਂ ਹਾਂ, ਇਹ ਤੇ ਗੱਲ। ਹਾਂਜੀ ਹਾਂਜੀ।
ਹਾਂਜੀ ਹਾਂਜੀ,
ਠੀਕ ਹੈ ਜੀ। ਇਹਦੇ ਨਾਲ ਬੱਤੀ ਵੱਡੀ ਗਾਂ ਜਿਹੜੀ ਡਿਟੇਲ ਦੱਸੀ ਬਾਬਾ ਜੀ, ਇਹ ਕਿੰਨਵਾਂ ਸੂਆ ਸੂਈ ਹੈ?
ਇੱਧਰ ਚੱਲ ਇੱਧਰੋਂ। ਇਹ ਖਹਿਰਾ ਸਾਹਿਬ ਤੀਜੇ ਸੂਏ ਸੂਈ ਆ।
ਅੱਛਾ ਜੀ।
ਹਾਂਜੀ ਹਾਂਜੀ, ਤੀਜੇ ਸੂਏ ਸੂਈ ਆ।
ਲਓ ਦੋਸਤੋ, ਬਾਕੀ ਇਹਦੀ ਅਡਰ ਕੁਆਲਿਟੀ ਕਰੋ ਚੈੱਕ ਸਭ ਤੋਂ ਪਹਿਲਾਂ।
ਤੇ ਦਿਨ ਨੂੰ 7 ਤੋਂ 8 ਦਿਨ ਹੋ ਗਏ ਸੂਈ ਨੂੰ।
ਅੱਛਾ ਜੀ।
ਹਾਂਜੀ ਹਾਂਜੀ,
ਅੱਛਾ, ਹੁਣ ਜਿਹੜਾ ਮੌਕੇ ਦਾ ਦੁੱਧ ਤਿਆਰ ਹੈ
ਹੁਣ ਮੌਕੇ ਦਾ ਦੁੱਧ ਦੇ ਥੱਲੇ 20-21 ਲੀਟਰ, 20 ਤੋਂ ਪਲੱਸ ਹਾਜ਼ਰ ਦੁੱਧ ਆ।
20 ਤੋਂ ਪਲੱਸ ਹੀ ਹੈ। ਠੀਕ ਹੈ ਜੀ।
ਇੱਥੇ ਚੋ ਕੇ ਮੇਰਾ ਵੀਰ ਵੇਖਣਾ, 2 ਟਾਈਮ 3 ਟਾਈਮ ਤੇ ਵੇਖ ਸਕਦਾ।
ਠੀਕ ਹੈ ਜੀ। ਇਹਨੇ ਕੀ ਦਿੱਤਾ ਬੱਚਾ?
ਇਹ ਇਹਦੇ ਵੱਛਾ ਜੀ, ਆਹ ਨਾੜੂਏ ਦੇ ਵੱਛਾ ਹਾਲੇ।
ਅੱਛਾ, ਇਹਦੇ ਮਗਰ ਬੱਚਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਤਾਜੀ ਸੂਈ ਹਾਲੇ।
ਕੱਢੀਏ ਵੀਰ ਬਾਹਰ ਨੂੰ। ਲਓ ਦੋਸਤੋ, ਗਾਂ ਦਾ ਕੱਦ ਕਾਠ ਸਾਰੀਆਂ ਗਾਵਾਂ ਨਾਲੋਂ ਵੱਡਾ ਕੱਦ ਕਾਠ ਜੀ ਤੇ ਸਾਰੀਆਂ ਗਾਵਾਂ ਨਾਲੋਂ ਵੱਡਾ ਦਾ ਅਡਰ ਜੀ।
ਹਾਂਜੀ ਹਾਂਜੀ, ਦੁੱਧ ਵੀ ਬਹੁਤ ਹੈ ਜੀ ਖਹਿਰਾ ਸਾਹਿਬ, ਦੁੱਧ ਵੀ ਬਹੁਤ ਇਹਦੇ ਥੱਲੇ।
ਸੂਆ ਤੀਜਾ ਸੂਈ ਜੀ, 20 ਤੋਂ ਪਲੱਸ। ਠੀਕ ਹੈ ਜੀ, 20 ਤੋਂ ਪਲੱਸ ਦੋਸਤੋ ਹੁਣ ਜਿਹੜਾ ਮੌਕੇ ਦਾ ਚੱਲਣ ਡਿਆ।
ਹਾਂਜੀ, 20 ਤੋਂ ਪਲੱਸ ਜੀ, 20 ਤੋਂ ਪਲੱਸ। ਭਾਵੇਂ ਇੱਥੇ ਕੋਈ ਆਵੇ, ਆਪਾਂ ਚਵਾ ਕੇ ਵਿਖਾ ਦਿਆਂਗੇ।
ਹਾਂਜੀ। ਠੀਕ ਹੈ ਜੀ। ਇਹ ਦੋਸਤੋ ਪੰਜਾਬ ਦੀ ਗਾਂ ਜੀ, ਇੱਧਰ ਦੀ ਆਪਣੀ।
ਹਾਂ, HF ਗਾਂ।
ਐਨ ਲੈ ਜਾ ਥੋੜੀ ਜਿਹੀ ਲੰਮੀ।
ਲਓ ਜੀ ਦੋਸਤੋ, ਕਰੋ ਚੈੱਕ। ਇਹ ਤੁਹਾਨੂੰ ਐਂਡ ਤੇ ਤਾਂ ਜਾ ਕੇ ਵਿਖਾਈ ਹੈ ਕਿ ਸਾਰੇ ਵੀਰ ਵੀਡੀਓ ਐਂਡ ਤੱਕ ਵੇਖਣ। ਲੈ ਆ ਵੀਰ, ਮੋੜ ਲਾ। ਲਓ ਜੀ ਦੋਸਤੋ, ਗਾਂ ਦਾ ਕੱਦ ਕਾਠ ਪੂਰਾ ਫੁੱਲ ਹੈਵੀ ਬੋਡੀ weight। ਲੈ ਜਾ ਵੀਰ। ਦੋਸਤੋ, ਸੋਹਣਾ ਨੇ ਅਡਰ ਤਿਆਰ ਕੀਤਾ ਕਰਮਾਂ ਵਾਲੀ ਨੇ, ਮੱਝਾਂ ਵਰਗਾ ਪਿੱਠ ਪੁੜਾ ਇਹਦਾ।
ਡਾਚੀ ਵਰਗੀ ਵਹਿੜ ਆ ਇਹ ਖਹਿਰਾ ਸਾਹਿਬ।
ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਦੁੱਧ ਵੀ ਇਹੋ ਜਿਹੀ ਨੇ ਦੇਣਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਥਣਾਂ ਦੀ ਦੋਸਤੋ ਸਪੇਸ ਆਪਸ ਵਿੱਚ ਚਾਰੇ ਥਣਾਂ ਦੀ ਕਾਫੀ ਹੈ।
ਬਿਲਕੁਲ ਚਿੱਟੇ ਥਣ, ਚਿੱਟਾ ਬਹਾਨਾ ਐਨ।
ਹਾਂਜੀ ਹਾਂਜੀ। ਇਹ ਵੀ ਦੋਸਤੋ ਬਿਲਕੁਲ ਤਾਜੀ ਸੂਈ, ਕੋਈ 7 ਦਿਨ ਦਾ ਟਾਈਮ ਹੋ ਗਿਆ ਸੂਈ ਨੂੰ, 20 ਪਲੱਸ ਤੇ ਚੱਲਣ ਡਈ ਹੈ।
ਕੋਈ ਪਰਾਂ ਕਰਦੇ ਡੰਡੇ ਨਾਲ ਇਹਨੂੰ ਪਰਾਂ ਇਹਨੂੰ ਕਰਦੇ।
ਕਿੰਨਾ ਕੁ ਚਵਾ ਦੂਗੀ ਬਾਬਾ ਜੀ ਦੁੱਧ?
ਦੁੱਧ 25 ਦੇ ਲਗਭਗ ਜਾਊਗੀ।
ਜ਼ਿਆਦਾ ਨਹੀਂ ਕਹਿੰਦੇ ਹਨ।
ਹਾਂਜੀ, ਜ਼ਿਆਦਾ ਨਹੀਂ ਆਪਾਂ ਕਹਿੰਦੇ, 24-25 ਲੀਟਰ ਇਹ ਚਵਾ ਦੂਗੀ ਦੁੱਧ। ਜੇ ਕਿ ਇਹ 20 ਤੋਂ ਪਲੱਸ ਹੋ ਗਈ ਆ ਤੇ ਦਿਨ ਨੂੰ 6-7 ਹੋਏ ਆ ਤੇ ਹਲੇ ਮੈਲਾ ਮਾਰਦੀ ਏ।
ਹਾਂਜੀ ਹਾਂਜੀ। ਤੇ ਅਜੇ ਮੈਲਾ ਮੂਲਾ ਮਾਰ ਲੈਣੀ। ਠੀਕ ਹੈ ਜੀ।
ਆਵੇ ਇੱਥੇ ਪੂਛ ਪਾਣ ਲੱਗਾ ਨਾ, ਇਹਨੇ ਧੋਤਾ ਵਾ, ਸਾਰੀ ਲਿਬੜੀ ਸੀ ਹਲੇ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਨਵਾਈ ਕਰਕੇ।
ਠੀਕ ਹੈ ਜੀ।
ਤੇ ਬਾਕੀ ਕੋਈ ਵੰਗਾ ਨਹੀਂ ਇਹਨੂੰ, ਇਸ ਤਰ੍ਹਾਂ ਹੀ ਇਸ ਤਰ੍ਹਾਂ ਬਹਿ ਜਾਣਾ, ਕੋਈ ਵੰਗਾ ਨਹੀਂ, ਇਸ ਤਰ੍ਹਾਂ ਹੀ।
ਲਓ ਜੀ ਦੋਸਤੋ, ਪੂਰੀ ਸੀਲਸ ਲੱਗ ਗਈ ਜੀ।
ਹਾਂਜੀ ਹਾਂਜੀ, ਕੋਈ ਮਤਲਬ ਕਿ ਵੰਗਾ ਨਹੀਂ, ਇਸ ਤਰ੍ਹਾਂ ਹੀ।
ਠੀਕ ਹੈ ਜੀ।
ਹਾਂਜੀ, ਵੰਗੇ ਤੋਂ ਬਿਨਾਂ ਹੀ ਚੋਣੀ।
ਇਹਦਾ ਮੁੱਲ ਬਾਬਾ ਜੀ ਕੀ ਕਰਦਾ?
ਇਹਦਾ ਮੁੱਲ ਤੇ ਹੁਣ ਬਾਜ਼ਾਰ ਦੇ ਵਿੱਚ ਖਹਿਰਾ ਸਾਹਿਬ ਇਹਨਾਂ ਦੀਆਂ ਗਾਵਾਂ ਦੇ ਬਹੁਤ ਆ, ਪਰ ਆਪਾਂ ਨਿਗਾਲੇ ਮੁੱਲ ਕਰਨਾ।
ਹਾਂਜੀ ਹਾਂਜੀ। ਠੀਕ ਹੈ।
75,000 ਮੰਗਦੇ ਆ ਤੇ 70,000 ਦੀ ਦੇ ਦੇਣੀ ਆ।
ਹਾਂਜੀ। ਲਓ ਜੀ ਦੋਸਤੋ, 75,000 ਡਿਮਾਂਡ ਰੱਖੀ ਗਈ, 70,000 ਚੋਂ ਮਾਣ ਤਾਨ ਜਿਹੜਾ ਕੋਈ ਵੀਰ ਭਰਾ ਖਰੀਦਣਾਗਾ।
ਮਾਨਤਾਨ ਕਰਦੇ ਆ ਕੋਈ ਵੀਰ ਤੇ ਚੋ ਕੇ ਵੇਖਣੀ ਆ ਤੇ ਚੋ ਕੇ ਵੇਖ ਲੈ, ਜੇ ਕਿਸੇ ਆਨਲਾਈਨ ਸਾਡੀ ਗਰੰਟੀ ਆ, ਦੁੱਧ ਇੰਨੇ ਦੀ ਹੋਊਗਾ ਇਹ।
ਠੀਕ ਹੈ ਜੀ। ਠੀਕ ਹੈ ਜੀ। 20 ਤੋਂ ਪਲੱਸ ਦੁੱਧ ਚੱਲੇਗੀ।
ਹਾਂਜੀ, 20 ਤੋਂ ਪਲੱਸ ਹੋਊਗਾ।
ਠੀਕ ਹੈ। ਹਾਂਜੀ, ਇਹਦੇ ਨਾਲ ਜਿਹੜੀ ਬੱਧੀ ਇਹ ਵੀ ਪਾਉਣੀ ਜੀ?
ਨਹੀਂ, ਇਹ ਨਹੀਂ ਪਾਉਣੀ, ਇਹ ਘਰ ਦੀ ਆ ਤੇ 6 ਮਹੀਨੇ ਦੀ ਗੱਭਣ ਆ ਤੇ ਇਹ ਹਾਲੇ ਨਹੀਂ ਪਾਉਣੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਪਸ਼ੂ ਜਿੰਨੇ ਤੁਹਾਨੂੰ ਦਿਖਾਏ, ਇੱਕ ਗਾਂ ਗੱਭਣ ਤੇ ਬਾਕੀ ਪਸ਼ੂ ਦੋਸਤੋ ਸਾਰੇ ਸੂਏ ਸਵਾਏ ਆ।
ਹਾਂਜੀ,
ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ, ਆਪਣੀ ਨਰਖ ਪਰਖ ਜ਼ਰੂਰ ਕਰ ਸਕਦੇ ਹੋ। ਤੇ ਗੱਭਣ ਪਸ਼ੂ ਨੂੰ ਦੋਸਤੋ ਥਣਾਂ ਦੀ ਟਿੱਪ ਕੇ ਪਾਸ ਕਰਕੇ ਖਰੀਦਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਮੈਂ ਫੇਰ ਬੋਲ ਦਿੰਦਾ, ਪਿੰਡ ਦੋਸਤੋ ਵੀਰ ਦਾ ਚੀਮਾ ਕਲਾਂ।
ਸਾਰਿਆਂ ਦੇ। ਹਾਂਜੀ, ਇਹ ਆਪਾਂ ਫਲ ਸਾਰੇ।
ਹਾਂਜੀ, ਫਲ ਵੀ ਦਿਖਾ ਦਿੰਦੇ ਜੀ। ਹਾਂ, ਫਲ ਵੀ।
ਹਾਂਜੀ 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 ਹਾਂਜੀ।
ਦੋਸਤੋ ਬੱਚੇ ਜਿੰਨੇ ਵੀ ਆਪਣੇ ਪਸ਼ੂ ਆਪਾਂ ਦਿਖਾਏ ਆ,
ਆਹ ਕੋਈ ਖਹਿਰਾ ਸਾਹਿਬ ਹਾਲੇ ਨਾੜਵੇ ਆ ਬੱਚਿਆਂ ਦੇ ਨਾਲ। ਆਹ ਬੱਚਾ ਵਾ HF ਗਾਂ ਦਾ ਵਾ।
ਨਾੜੂਏ ਦੋਸਤੋ ਸਾਰੇ ਬੱਚੇ ਨਾੜੂਆਂ ਦੇ। ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਆਹ ਵੇਖੋ ਆ ਵੀ ਇਹ ਨਾੜੂਆ ਨਾਲ ਆ।
ਆਹ ਵੀ ਦੋਸਤੋ ਬੱਚਾ। ਠੀਕ ਹੈ ਜੀ।
ਇਹ ਵੀ ਇਹ ਵੱਛੀ ਆ।
ਠੀਕ ਹੈ ਜੀ।
ਹਾਂਜੀ, ਇਹ ਕਿਹਦੀ ਆ ਉਹਦੀ?
ਲੈ, ਠੀਕ ਹੈ ਜੀ।
ਇਹ ਵੱਛੀ ਤੇ ਆਹ ਵੇਖੋ ਨਾੜੂਆ ਨਾਲ ਆ।
ਠੀਕ ਹੈ ਜੀ।
ਹਾਂਜੀ, ਇਹ ਵੀ ਵੱਛੀ ਆ।
ਲਓ ਜੀ ਦੋਸਤੋ, ਕਰੋ ਚੈੱਕ।
ਇਹ ਵੱਛਾ ਚਿੱਟੀ ਦਾ।
ਠੀਕ ਹੈ ਜੀ।
ਆਹ ਵੇਖੋ ਹਲੇ ਉਹ ਨਿੱਕਾ ਨਾੜੂਆ ਹਲੇ ਵੀ ਨਾਲ ਇਹਦਾ।
ਠੀਕ ਹੈ ਜੀ। ਇਹ ਦੋਸਤੋ ਇੱਕ ਤੁਹਾਨੂੰ ਨਿੱਕੀ ਜਿਹੀ ਚੀਜ਼ ਹੋਰ ਫੜੀ ਆਹ ਬਾਬਾ ਜੀ ਵੱਛੀ ਦਿਖਾਓ।
ਹਾਂ ਹਾਂਜੀ, ਇਹ ਵੱਛਾ ਵਾ, ਇਹ ਪਾਈ ਨਹੀਂ ਆਪਾਂ ਹਲੇ ਗਾਂ।
ਅੱਛਾ, ਇਹਨੂੰ ਠੀਕ ਹੈ ਜੀ,
ਇਹ ਉਹਦੀ ਔਰਲੀ ਦੀ, ਉਹ ਥੋੜਾ ਜਿਹਾ ਹਲੇ ਜੀ ਨਹੀਂ ਲਾਉਣ ਡਈ, ਦੁੱਧ ਨਹੀਂ ਤੇ ਹੈ ਨਿੱਕਾ ਜਿਹਾ ਇਹ।
ਇਹਨੂੰ ਵੀ ਦਿਖਾਓ ਜੀ। ਲਓ ਜੀ, ਲਓ ਜੀ, ਆਹ ਵੇਖੋ ਜੀ।
ਚੀਜ਼ ਬੜੀ ਆ, ਵਿਖਾ ਦਿਓ। ਇਹ ਉਹ ਜਿਹੜੀ ਗਾਂ ਨਹੀਂ ਪਾਈ, ਇਹ ਉਹਦਾ ਵਾ।
ਇਹ ਬੜਾ ਪਿਆਰਾ ਲੱਗਦਾ ਸਾਰਿਆਂ ਨੂੰ।
ਇਹੋ ਜਿਹੀਆਂ ਚੀਜ਼ਾਂ ਬਹੁਤ ਮਿਲਦੀਆਂ। ਠੀਕ ਹੈ ਜੀ।
ਤੇ ਆਹ ਵੱਛੀ ਕਾਲੀ ਦੀ ਆ, ਆਹ ਵੱਛੀ ਕਾਲੀ ਦੀ ਆ, ਵੇਖੋ ਨਾੜੂਆ ਹਲੇ ਵੀ ਇਹਦੇ ਨਾਲ ਆ।
ਠੀਕ ਹੈ ਜੀ। ਸਾਰੀਆਂ ਜਿਹੜੇ ਬੱਚੇ ਦੋਸਤੋ ਸਾਰੇ ਅਜੇ ਬੱਚੇ ਤਕਰੀਬਨ ਨਾੜੂਆਂ ਤੇ ਹੀ ਆ।
ਹਾਂਜੀ, ਬਿਲਕੁਲ ਨਾੜੂਏ ਦੇ ਨਾਲ ਆ ਸਾਰੇ ਬੱਚੇ ਹਲੇ।
ਹਾਂਜੀ ਹਾਂਜੀ। ਤੇ ਬਾਕੀ ਜਿਹੜਾ ਪਸ਼ੂ ਜਿਹੜੇ ਵੀਰ ਨੂੰ ਪਸੰਦ ਆਊਗਾ, ਵੀਰ ਦਾ ਫੋਨ ਮੈਂ ਸਕਰੀਨ ਤੇ ਨੰਬਰ ਚਲਾ ਦੂੰਗਾ ਤੇ ਵੀਰ ਨਾਲ ਤੁਸੀਂ ਫੋਨ ਤੇ ਗੱਲਬਾਤ ਕਰਕੇ ਤੇ ਆਪਣਾ ਜਿਹੜਾ ਪਸ਼ੂ ਜਿਹੜਾ ਤੁਹਾਨੂੰ ਪਸੰਦ ਆਊ ਖਰੀਦ ਸਕਦੇ ਜੇ। ਡਿਟੇਲ ਜ਼ਿਆਦਾ ਵੀਰ ਨੂੰ ਪੁੱਛ ਸਕਦੇ ਜੇ। ਪਿੰਡ ਦੋਸਤੋ ਐਡਰੈਸ ਇੱਕ ਵਾਰੀ ਫੇਰ ਨੋਟ ਕਰ ਲਓ, ਪਿੰਡ ਚੀਮਾ ਕਲਾਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਵੀਰ ਦਾ ਸਤਨਾਮ ਸਿੰਘ। ਫੋਨ ਨੰਬਰ ਬਾਬਾ ਜੀ ਇੱਕ ਵਾਰੀ ਫੇਰ ਬੋਲ ਦਈਏ।
ਫੋਨ ਨੰਬਰ 9577173002।
ਠੀਕ ਹੈ ਜੀ।
ਹਾਂਜੀ, ਤੇ ਬਾਕੀ ਇੱਕ ਨੰਬਰ ਹੈਗਾ ਵਾ ਗੂਗਲ ਪੇ ਦਾ, ਜੇ ਕਈ ਵੀਰ ਨਾ ਮੁੜ ਕੇ ਮੰਗਦੇ ਆ ਤੇ ਜੇ ਕਿਸੇ ਨੇ ਸਾਈ ਪਤਾ ਜੋ ਗੱਲਬਾਤ ਹੋ ਜਾਂਦੀ ਪਾਉਣਾ ਹੋਵੇ ਤੇ ਉਹ ਨੰਬਰ ਹੈਗਾ 9417174923।
ਹਾਂਜੀ ਹਾਂਜੀ। ਹਾਂਜੀ। ਠੀਕ ਹੈ, ਉਹ ਤੋਂ ਗੂਗਲ ਪੇ ਚੱਲਦਾ।
ਹਾਂਜੀ, ਉੱਤੇ ਗੂਗਲ ਪੇ ਚੱਲਦਾ। ਤੇ ਫਿਰ ਉਹ ਕਈ ਵੀਰ ਪੁੱਛਦੇ ਆ, ਫਿਰ ਅੱਗੇ ਪਿਛਲੀ ਵਾਰ ਪਾਇਆ ਨਹੀਂ ਤੇ ਫਿਰ ਉਹ ਨੰਬਰ ਤੇ ਦਿੱਕਤ ਹੋ ਜਾਂਦੀ, ਫੋਨ ਬੜੇ ਆਉਂਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇੱਕ ਇਹ ਵੀਰ ਦਾ ਤੁਹਾਨੂੰ ਅੱਗੇ ਨੰਬਰ ਦੱਸਤਾ ਤੇ ਉਹ ਸਕਰੀਨ ਤੇ ਚਲਾ ਦਿਓ।
ਹਾਂਜੀ ਹਾਂਜੀ, ਕੋਈ ਨਹੀਂ, ਉਹ ਤਾਂ ਆਪਾਂ ਸਕਰੀਨ ਤੇ ਚਲਾ ਦਾਂਗੇ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।